ਐਕਚੁਅਲੀ ਮੈਂ ਦੋ ਤਿੰਨ ਜਣਿਆਂ ਨਾਲ ਜਾਣਾ ਚਾਹੂੰਗੀ ਗੱਡੀ 'ਚ।
ਸਪੇਸ ਹੁੰਦੀ ਹੈ।
ਮੈਂ ਨਾ ਮੈਨੂੰ ਉਹਨਾਂ ਲੋਕਾਂ ਦੀ ਕੰਪਨੀ ਬਹੁਤ ਮੈਂ ਇੰਜੋਏ ਕਰਦੀ ਹਾਂ ਜੋ ਹਸਾਉਂਦੇ ਆ ਜਾਂ ਕੋਈ ਬਹੁਤ ਜਿਹੜੇ ਡੂੰਘੀ ਸ਼ੇਰੋ ਸ਼ਾਇਰੀ ਵਾਲੀਆਂ ਗੱਲਾਂ ਕਰਦੇ। ਮੈਨੂੰ ਇੱਦਾਂ ਦੀ ਕੰਪਨੀ ਪਸੰਦ ਆ।
ਸਰਤਾਜ ਭਾਜੀ ਲੈ ਜੀ। ਹਾਂ,
ਹਾਂ, sure, he
ਸ਼ਾਇਰੀ, ਸਿੰਗਿੰਗ।
ਸਰਤਾਜ 100%।
is so good.
ਸੰਘਾ ਭਾਜੀ ਹਸਾਉਂਦਾ ਵੀ ਆ ਤੇ ਉਹ ਵੀ ਆ, ਉਹਨੂੰ ਵੀ ਨਾਲ ਲੈ ਜਾ ਜੇ ਕਿਤੇ ਵੀ ਨਾਲ ਹੀ ਮਗਰੋਂ ਨੇ ਲਾਪ ਲਾ ਦੇਣਾ ਨਾਲ ਨਾਲ।
ਜਦੋਂ ਖੁਦ ਨੂੰ ਗੱਡੀ ਆਉਂਦੀ ਹੋਵੇ ਨਾ, ਤੇ ਜੇ ਆਪਣੇ ਨਾਲ ਬੈਠਾ ਕੋਈ ਚਲਾਵੇ ਤੇ ਥੋੜਾ ਜਿਹਾ ਹੁੰਦਾ ਵੀ ਮੈਂ ਹੀ ਬ੍ਰੇਕ ਲਾ ਲਾਂ ਜਾਂ ਮੈਂ ਹੀ ਸਟੀਅਰਿੰਗ ਫੜ ਲਾਂ, ਤੇ ਇਦਾਂ ਨਿੱਕਾ 3 ਦੇ ਕੇ ਤੁਹਾਨੂੰ ਨਹੀਂ ਵੀ ਇੱਥੇ ਮੈਂ ਹੋਣੀ ਚਾਹੀਦੀ।
ਸਹੀ ਗੱਲ ਆ। ਮੈਂ ਨਾ ਸੱਚੀ ਗੱਲ, ਮਜ਼ਾਕ ਦੀ ਗੱਲ ਨਹੀਂ, ਮੈਂ ਨਿੱਕਾ 3 ਵੇਖੀ ਨਹੀਂ।
ਚੰਗਾ ਹੋਇਆ ਨਹੀਂ ਦੇਖੀ।
ਕਿਉਂ? Wasn't worth watching?
ਭਾਜੀ, ਜਿੱਦਾਂ ਪਹਿਲੇ ਪਾਰਟ ਤੁਸੀਂ ਕੰਪੈਨ ਲੈ ਕੇ ਪ੍ਰਪੋਜ਼ ਕਰਨ ਆਉਂਦੇ ਹੋ, ਰੀਅਲ ਲਾਈਫ 'ਚ ਇਦਾਂ ਦੇ ਇਨਸੀਡੈਂਟ ਤੁਸੀਂ ਕੋਈ ਦੇਖੇ ਕੋਈ?
ਵੈਰੀ ਗੁੱਡ। ਹਾਂਜੀ ਬਾਈ। ਉਹ ਨਹੀਂ, ਛਿੱਤਰ ਖਾਣੇ ਕਮਾਂਦਾ ਨਹੀਂ ਮੱਝ ਕੰਮ ਕੰਪੈਨ ਲੈ ਕੇ ਜਾਓ ਪ੍ਰਪੋਜ਼ ਕਰਨ।
ਆਪਾਂ ਜਾਈਏ।
ਤੁਸੀਂ ਨਾ ਆਹ ਇੰਟਰਵਿਊ ਕਰਦੇ, ਡੋਂਟ ਕੱਟ। ਮੈਂ ਉਹਨਾਂ ਚਿਰ ਸਾਰਿਆਂ ਦੀ ਚਾਹ ਬਣਾ ਕੇ ਇੱਧਰ ਸਰਵ ਕਰਦੀ ਹਾਂ। Okay, I'll be back.
ਹਾਂਜੀ ਜੀ, Continuously.
Ammy will answer till then.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਰੋਜ਼ਾਨਾ Spokesman ਦੇਖ ਰਹੇ ਹੋ, ਮੈਂ ਪਰਮਵੀਰ ਸ਼ੁਰਲੀ ਤੇ ਅੱਜ ਆਪਾਂ ਆਏ ਹਾਂ ਜੀ nikka zaildar 4 ਦੀ ਸਟਾਰ ਕਾਸਟ ਨਾਲ ਬੈਠੇ ਹਾਂ, ਗੱਲਾਂ ਬਾਤਾਂ ਕਰਾਂਗੇ ਫਿਲਮ ਦੇ ਸੈੱਟ ਤੇ ਕਿਹੋ ਜਿਹਾ ਮਾਹੌਲ ਸੀ, ਸਾਰੀਆਂ ਚੀਜ਼ਾਂ ਜਾਣਾਂਗੇ। ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਭਾਈ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ, ਚੜ੍ਹਦੀ ਕਲਾ ਭਾਜੀ?
ਕਿਰਪਾ ਮੇਰੇ ਮਹਾਰਾਜ ਦੀ, ਜਿੰਦਾਬਾਦ।
ਐਵੇਂ ਭਾਜੀ, ਤੁਸੀਂ ਕ੍ਰਿਕਟ ਨਾਲ ਬੜਾ ਪਿਆਰ ਕਰਦੇ ਹੋ, ਚੌਕੇ ਛੱਕੇ ਬੜੇ ਮਾਰਦੇ ਹੋ ਔਰ ਮੈਦਾਨੋਂ ਬਾਹਰ ਜਾਂਦੀਆਂ ਨੇ ਗੇਂਦਾਂ, ਤੇ ਮੈਨੂੰ ਲੱਗਦਾ ਵੀ ਫਿਲਮ ਦੀ ਵੀ ਤੁਸੀਂ ਸੈਂਚਰੀ ਕਰੋਗੇ ਕਿਉਂਕਿ ਨਿੱਕਾ 4 ਤੱਕ ਆਪਾਂ ਆ ਗਏ ਹਾਂ ਤੇ ਛੱਕੇ ਤੱਕ ਵੀ ਜਾਵਾਂਗੇ।
ਹਾਂਜੀ ਵੀਰੇ। ਜੀ ਮਹਾਰਾਜ ਕਿਰਪਾ ਕਰਨਾ। ਨਹੀਂ ਨਾ, 6 ਤਾਂ ਵੀਰੇ ਦੋਵਾਂ 4 ਸਾਲਾਂ ਤੱਕ 6 ਹੋ ਜਾਣਗੀਆਂ। ਬਾਕੀ ਆਪਾਂ ਬਾਬਾ ਸੁੱਖ ਰੱਖੇ 50 ਤਾਂ ਲਾ ਹੀ ਜਾਈਏ ਯਾਰ, ਇੰਨੀ ਕੁ ਤੇ ਮਹਾਰਾਜ ਉਮਰ ਦੇਵੇ, 50 ਕੁ ਤੇ ਬਣਾ ਜਾਈਏ ਨਿੱਕਾ ਜ਼ੈਲਦਾਰ, ਹਨਾ।
ਜੀ।
ਤੇ ਉਹ ਸਾਰੀਆਂ ਛੱਡ ਕੇ ਇਹੋ ਬਣਾਇਆ ਕਰਾਂ ਹਨਾ, ਸਾਰੀਆਂ ਰਹਿਣ ਦਾ, ਹਰੇਕ ਸਾਲ ਨਿੱਕਾ ਜ਼ੈਲਦਾਰ ਆਵੇ ਇੱਕ ਪੱਕੀ, ਤੇ ਬਾਬਾ ਮਿਹਰ ਕਰੇ ਕਿ ਬਣ ਵੀ ਸਕਦਾ ਹੈ, ਮਤਲਬ ਐਡਾ ਕੋਈ ਇੰਪੋਸੀਬਲ ਚੀਜ਼ ਨਹੀਂ ਹੈਗੀ।
ਹੂੰ ਜੀ
ਤੇ ਬਾਕੀ ਹਾਂਜੀ, ਕ੍ਰਿਕਟ ਵਧੀਆ ਲੱਗਦੀ ਹੈ। ਕੱਲ੍ਹ ਇੰਡੀਆ ਏਸ਼ੀਆ ਕੱਪ ਜਿੱਤਿਆ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ।
ਜੀ, ਬਿਲਕੁਲ। ਸੋਨਮ ਮੈਮ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਡੈਬਿਊ ਦੀਆਂ, ਬੰਬੇ ਵਾਲੇ ਡੈਬਿਊ ਦੀਆਂ, ਤੇ ਬੜਾ ਵਧੀਆ ਲੱਗਿਆ। ਤੇ ਮੈਂ ਵੀ ਇੱਕ ਡੈਬਿਊ ਕਰਕੇ ਆਇਆ, ਪਰ ਮੈਂ ਟੀਵੀ ਤੇ ਕੀਤਾ ਜੀ ਮਾੜਾ ਜਿਹਾ।
Oh wow, ਤੁਹਾਨੂੰ ਵੀ ਮੁਬਾਰਕਾਂ।
ਬੈਸਟ
ਮੈਂ ਤੇ ਕਪਿਲ ਭਾਈ ਦੇ ਸ਼ੋਅ 'ਚ ਐਜ਼ ਏ ਗੈਸਟ ਗਿਆ ਸੀ,
ਅੱਛਾ।
ਓ,
ਹਾਂ ਚਲੋ, ਜਿਉਂਦੇ ਰਹੋ।
ਮੇਰਾ ਉਹ ਡੈਬਿਊ ਸੀ।
ਸਤਿ ਸ਼੍ਰੀ ਅਕਾਲ।
ਸੋਨੀਆ ਮੈਮ, ਕਿਵੇਂ ਦਾ ਰਿਹਾ ਜੀ ਐਕਸਪੀਰੀਅੰਸ, ਕਿਉਂਕਿ ਇਹਦੇ ਵਿੱਚ ਤੁਹਾਡਾ ਕਰੈਕਟਰ ਬੜਾ ਡਿਫਰੈਂਟ ਸੀ ਤੇ ਜਿਹੜੇ ਤੁਹਾਡੇ ਡਾਇਲੌਗ ਸੀਗੇ ਉਹਦਾ ਤੁਸੀਂ ਰਿਹਾਸ ਕਰਦੇ ਰਹੇ ਹੋ ਜਾਂ ਫਿਰ ਬੋਲਦਿਆਂ ਬੋਲਦਿਆਂ ਕੋਈ ਐਸਾ ਡਾਇਲੌਗ ਬੋਲੇਗਾ ਵੀ ਹਾਸਾ ਕੰਟਰੋਲ ਨਹੀਂ ਹੋਇਆ?
ਹੂੰ ਹੂੰ ਸਭ ਤੋਂ ਪਹਿਲਾਂ ਤਾਂ ਮੈਂ ਆਪਦਾ ਕੁਐਸਚਨ ਦਾ ਆਨਸਰ ਤੁਹਾਨੂੰ ਬਾਅਦ ਚ ਦਊਂਗੀ। ਪਹਿਲੇ ਮੈਂ ਤੁਹਾਡਾ ਨਾਮ ਕੀ ਸੀ?
ਮੇਰਾ ਨਾਂ ਜੀ ਸ਼ੁਰਲੀ, ਪਰਮਵੀਰ ਸ਼ੁਰਲੀ।
ਇਹਦਾ ਕੀ ਮਤਲਬ ਹੈ?
ਇਹਦਾ ਮਤਲਬ ਜੀ ਰੌਕਟ। ਇਹ ਮੈਨੂੰ ਕਿਸੇ ਰਿਐਲਿਟੀ ਸ਼ੋਅ 'ਚੋਂ ਮਿਲਿਆ ਸੀ ਜੀ ਤੇ ਉਹਨੂੰ ਫਿਰ ਕੈਰੀ ਕਰ ਲਿਆ ਅੱਗੇ।
ਓਕੇ, ਅੱਛਾ, ਤੁਸੀਂ ਆਪਦਾ ਨਾਮ ਦੱਸਿਆ ਨਾ, ਮੈਨੂੰ ਸਮਝ ਨਹੀਂ ਆਇਆ,
ਨਹੀਂ ਨਹੀਂ, ਵੈਰੀ ਗੁੱਡ ਭਾਈ, ਸੋਹਣਾ ਲੱਗਦਾ, ਸੋਹਣਾ ਲੱਗਦਾ।
Thank you.
ਬਟ it's cute.
ਮੈਂ ਗੱਲ ਤਾਂ ਮੈਂ ਸ਼ੁਰੂ ਕਰਨ ਲੱਗਿਆ ਸੀ, ਮੈਂ ਕਿਹਾ ਯਾਰ ਹੋਰ ਹਾਸੋ ਹੀ ਨਹੀਂ ਨਾ ਹੋ ਜੇ, ਤਾਂ ਕਰਕੇ ਮੈਂ ਛੇੜੇ ਹੀ ਨਹੀਂ ਗੱਲ ਸ਼ੁਰਲੀ ਵਾਲੀ।
ਨਹੀਂ ਭਾਜੀ,
ਨਾਮ ਤੇ ਬੜਾ ਸੋਹਣਾ।
ਹਾਂ, it's
thank you ਭਾਜੀ, thank you ਜੀ।
Thank you.
sweet.
ਹਾਂਜੀ
ਤੇ ਫਿਲਮ ਦੇ ਵਿੱਚ ਕੈਰੈਕਟਰ ਹਾਂ, ਥੋੜਾ ਜਿਹਾ ਬੋਲਣ ਦਾ ਸੀਗਾ। ਮੈਂ ਇੱਕ ਦੋ ਦਿਨ ਉਸ ਚੀਜ਼ ਤੇ ਕੰਮ ਕੀਤਾ ਕਿ ਮੈਂ ਕਿਵੇਂ ਉਹ ਚੀਜ਼ ਕਰਨੀ ਹੈ।
ਜੀ।
ਔਰ ਇਹਦੇ 'ਚ ਨਾ ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਹੈ ਕਿ ਫਿਲਮ ਆਪਾਂ ਨਾ ਥੋੜੀ ਜਿਹੀ ਰੀਸ਼ੂਟ ਕੀਤੀ ਸੀ ਤੇ ਜਦੋਂ ਆਪਾਂ ਪਹਿਲਾਂ ਸ਼ੂਟ ਕੀਤੀ ਸੀ, ਮੇਰਾ ਕੈਰੈਕਟਰ ਇਹ ਨਹੀਂ ਸੀਗਾ, ਕੁਝ ਹੋਰ ਸੀਗਾ।
ਜੀ। ਜੀ।
ਤੇ ਬਾਅਦ ਚ ਉਹਨਾਂ ਨੇ ਫਿਰ ਥੋੜਾ ਜਿਹਾ ਇਸ ਚੀਜ਼ ਨੂੰ, ਕਿਉਂਕਿ I think ਉਹ ਵਰਕਆਊਟ ਨਹੀਂ ਸੀ ਕਰ ਰਿਹਾ, ਫਿਰ ਉਹਨਾਂ ਨੇ ਜਗਦੀਪ ਸਰ ਉਹ they came out with the idea ਕਿ ਆਪਾਂ ਇਹਨੂੰ ਥੋੜਾ ਐਦਾਂ ਰੱਖੀਏ। ਸੋ ਯੈਸ, ਇੱਕ ਦੋ ਦਿਨ ਥੋੜਾ ਜਿਹਾ ਮੈਨੂੰ ਸਰਚ ਕਰਨਾ ਪਿਆ ਕਿ ਕਿਹੜੇ ਅਲਫਾਬੈਟ ਨੂੰ ਕਿਵੇਂ ਬੋਲਣਾ ਹੈ। ਸੋ ਥੋੜਾ ਬਹੁਤ, and then we did it.
ਜੀ। Sonam ਮੈਮ, ਤੁਸੀਂ ਮੋਸਟਲੀ ਜਿਹੜੀ ਫਿਲਮ 'ਚ ਤੁਹਾਨੂੰ ਆਹ ਵਾਲਾ ਐਕਸੈਂਟ ਮਿਲਦਾ, ਕੱਬਾ ਬੋਲਣਾ ਜਿਹਨੂੰ ਕਹਿੰਦੇ, ਵੀ ਥੋੜਾ ਬਹੁਤਾ ਮਾਝੇ ਵਾਲਾ ਟੱਚ ਵੀ ਆਉਂਦਾ, ਵੀ ਮੈਂ ਤੇਰੀ ਭੂਤਨੀਆਂ ਘੁਮਾ ਦੇਣੀਆਂ, ਰੇਲ ਬਣਾ ਦੇਣੀ ਟਾਈਪ, ਉਦੋਂ ਅੰਦਰੋਂ ਹੀ ਇਹ ਚੀਜ਼ ਨਿਕਲਦੀ ਹੈ ਜਾਂ ਫਿਰ ਥੋੜਾ ਬਹੁਤਾ ਪ੍ਰੈਪਰੇਸ਼ਨਸ ਹੁੰਦੀ ਹੈ ਜੀ?
ਦੇਖੋ, ਮਾਝੇ ਵਾਲਾ ਤੇ ਅੰਦਰੋਂ ਹੀ ਨਿਕਲਦਾ, because ਮੇਰੇ ਜਿਹੜੀ ਮੰਮੀ ਹੋ ਰਹੀ ਹੈ
ਜੀ।
ਉਹ ਪੂਰੇ ਮਾਝੇ ਸਾਈਡ ਦੇ ਆ, ਰਾਈਟ?
ਜੀ।
ਤਾਂ ਉਹ ਘਰ ਦੇ ਵਿੱਚ ਹੁਣ ਉਹੀ ਬੋਲੀ ਆ, ਸੋ ਉਹਦੇ 'ਚ ਤਾਂ ਕੋਈ ਐਫਰਟ ਨਹੀਂ ਆ। ਲੇਕਿਨ ਆਹ ਫਿਲਮ ਦੇ ਵਿੱਚ ਮੈਂ ਕਹੂੰਗੀ ਕਿ ਮਾਝਾ ਐਕਸੈਂਟ ਨਹੀਂ ਆ, ਬਟ ਇੱਕ ਪਰਸਨੈਲਿਟੀ ਜਿਹੜੀ ਤੁਸੀਂ ਕਹਿ ਲਓ ਵੀ ਕੁੜੀ ਦੀ ਕਿ ਹੁਣ ਜ਼ਿਆਦਾ ਤਾਂ ਰਿਵੀਲ ਕਰ ਸਕਦੇ ਨਹੀਂ, ਪੀਣ ਤੋਂ ਬਾਅਦ ਥੋੜੀ ਉਹਦਾ ਜ਼ਿਆਦਾ ਦਲੇਰ ਬਣ ਜਾਂਦੀ ਹੈ, ਜਿਹੜੇ ਕਿ ਹਰ ਸ਼ਰਾਬੀ ਨਾਲ ਹੁੰਦਾ ਆ, ਰਾਈਟ?
ਆ ਐਕਸੈਂਟ ਨਿਕਲ ਜੀ। ਜੀ।
ਸੋ ਚਾਹੇ ਬੰਦਾ ਹੋਵੇ ਚਾਹੇ ਕੁੜੀ ਹੋਵੇ, ਜ਼ਿਆਦਾ ਦਲੇਰੀ ਆ ਜਾਂਦੀ ਹੈ ਪੀਣ ਤੋਂ ਬਾਅਦ। ਪਰ ਦਿਨੇ ਤੋਂ ਬਹੁਤ ਪੋਲਾਈਟ ਔਰ ਬਹੁਤ ਉੱਦਾਂ ਆ। ਐਂਡ ਜਿੱਥੋਂ ਤੱਕ ਰਹੀ ਗੱਲ ਐਫਰਟ ਦੀ, ਤਾਂ ਨਹੀਂ, I don't think so ਕਿ ਜਦੋਂ ਗੁੱਸਾ ਕਰਨਾ ਵਾ ਤਾਂ ਮੈਨੂੰ ਕੋਈ ਜ਼ਿਆਦਾ ਐਫਰਟ ਆ ਜਾਂ ਰੋਅਬ ਪਾਉਣਾ ਆ।
ਜੀ ਜੀ।
ਸਾਡੇ ਸਾਰਿਆਂ ਦੇ ਵਿੱਚ ਮੈਨੂੰ ਲੱਗਦਾ ਅੰਦਰ ਕਿਤੇ ਨਾ ਕਿਤੇ ਉਹ ਪਾਰਟ ਦੱਬਿਆ ਹੁੰਦਾ, ਉਹ ਕਿਸੇ ਕਿਸੇ ਸਾਹਮਣੇ ਨਿਕਲਦਾ ਆ, ਬਟ ਐਕਟਿੰਗ ਦੇ ਵਿੱਚ ਸਾਨੂੰ ਕਰਨਾ ਹੁੰਦਾ ਹੈ ਤਾਂ ਉਹ ਸਾਰੇ ਲੋਕੀ ਦੇਖ ਲੈਂਦੇ।
ਜੀ।
ਆਮ ਸ਼ੋਰ ਤੁਸੀਂ ਵੀ ਘਰ ਜਦੋਂ ਰੋਬ ਪਾਉਣਾ ਹੋਊਗਾ, ਹੁਣ ਤੁਸੀਂ ਕਿੰਨੇ ਪੋਲਾਈਟ ਲੱਗ ਰਹੇ ਹੋ, ਹੈ ਨਾ, ਲਾਈਕ ਵੈਰੀ ਕਾਮ।
ਨਹੀਂ, ਮੈਂ ਇੱਦਾਂ ਦਾ ਹੀ ਹਾਂ ਜੀ।
ਆਮ ਸ਼ੋਰ ਕਿ ਤੁਹਾਡਾ ਉਹ ਵੀ ਰੋਬ ਵਾਲਾ ਸਾਈਡ ਵੀ ਹੋਊਗਾ ਜਿਹੜੇ ਕੁਛ ਕੁ ਲੋਕਾਂ ਨੇ ਦੇਖਿਆ ਹੋਊਗਾ।
ਜੀ। ਐਵੇਂ ਭਾਜੀ, ਜਿਹੜੀ ਤੁਹਾਡੀ ਇਹ ਜੋੜੀ ਹੈ, ਮੈਂ ਨਿੱਕਾ ਜ਼ੈਲਦਾਰ 1 ਦੀ ਜੇ ਗੱਲ ਕਰ ਲਾਂ, ਉਦੋਂ ਇਨੀਸ਼ੀਅਲੀ ਥੋੜਾ ਜਿਹਾ ਜੁੜਿਆ ਸੀ ਮੈਂ ਉਸ ਫਿਲਮ ਦੇ ਵਿੱਚ ਕਿਸੇ ਕੰਮ ਲਈ, ਤੇ ਉਹ ਜਿਹੜੀ ਸੈੱਟ ਤੇ ਖੁਸ਼ੀ, ਪੀਸਫੁਲ ਐਂਡ ਮਸਤੀ ਮਜ਼ਾਕ ਵਾਲਾ ਮਾਹੌਲ ਸੀ, ਉਹ ਹੁਣ ਕੈਰੀ ਔਨ ਹੀ ਆ ਉਸੇ ਤਰੀਕੇ ਨਾਲ ਹੀ?
ਹਾਂਜੀ ਵੀਰੇ। ਹਾਂਜੀ, 100% ਇਵਨ ਬੈਟਰ ਹੋਇਆ ਉਹਦੇ ਨਾਲੋਂ, ਪਹਿਲਾਂ ਨਾਲੋਂ। ਹੁਣ ਇੱਕ ਤਾਂ ਜਿਹੜਾ ਸੈਂਸ ਆਫ ਹਿਊਮਰ ਆ ਉਹ ਬੈਟਰ ਹੋ ਗਿਆ ਹੁਣ, ਜਿਵੇਂ ਸਾਰਕੈਜ਼ਮ ਚੱਲਦਾ ਤੇ ਹੁਣ ਵਧੀਆ ਹੋ ਗਿਆ, ਪੋਜ਼ੀਟਿਵ ਹੋ ਗਿਆ ਪਹਿਲਾਂ ਨਾਲੋਂ ਵੀ।
ਜੀ। ਜੀ।
ਹੋਪਫੁਲੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਹੋਵੇ ਤੇ ਉਹ ਚੰਗਾ ਹੋ ਗਿਆ, ਇੰਪਰੂਵ ਹੋਇਆ ਭਾਜੀ ਪਹਿਲਾਂ ਨਾਲੋਂ ਕਾਫੀ।
ਜੀ। ਤੇ ਨਿੱਕਾ ਜ਼ੈਲਦਾਰ ਜੇ ਤੀਜੇ ਭਾਗ ਦੀ ਗੱਲ ਕਰ ਲਈਏ, ਉਹ ਚ ਮੈਡਮ ਨੂੰ ਲੈਣਾ ਭੁੱਲ ਗਏ ਸੀ ਜਾਂ ਕੀ ਚੱਕਰ ਸੀ?
ਭੁੱਲ ਗਿਆ ਸੀ ਐਕਚੁਅਲੀ, ਭੁੱਲ ਗਏ, ਮੇਰੇ ਚੇਤੇ ਨਹੀਂ ਆਈ। ਪਰ ਮੈਂ ਕਿਹਾ ਜਿਹੜੀ ਆਈ
2 ਚ ਮੈਂ ਵੀ ਨਹੀਂ ਸੀ,
ਹਾਂਜੀ।
ਤੇ ਹਾਂਜੀ, 2 ਚ ਤੁਸੀਂ ਨਹੀਂ ਸੀ ਹੈਗੇ।
ਹੈ ਨਾ? ਸੋ 2 ਚ ਮੈਂ ਵੀ ਨਹੀਂ ਸੀ, 3 ਚ
ਹਾਂ, ਹੁਣ ਕੀ ਕਰਾਂ ਅਗਲੀ 'ਚ
ਕੀ
ਸੋਨ।
ਮੈਂ ਨਾ ਹੋਵਾਂ।
ਹਾਂ, why would you say
ਨਹੀਂ, ਤੁਹਾਡੇ
ਹਾਂ, what did you say?
that?
ਬਗੈਰ ਕਿੱਦਾਂ ਬਣ ਜੂਗੀ?
ਆਹੋ, ਤੁਸੀਂ ਆਪੋ ਨਾਮ ਲੈ ਲੈ ਕੇ ਕਰੀ ਜਾਂਦੀਆਂ ਜੇ, ਮੈਂ ਕਿਹਾ ਕੀ ਕਰੇ ਮੈਂ ਨਾ ਹੋਵਾਂ।
ਹਾਂ, ਮੈਂ ਕੀ ਕਿਹਾ?
ਉਹਨਾਂ ਨੇ ਸਵਾਲ ਕੀਤਾ, ਮੈਂ ਤਾਂ ਚੁੱਪ ਕਰਕੇ ਬੈਠੀ ਆ।
ਨਹੀਂ, ਮੈਂ ਤੇ ਚਲੋ ਹਾਸੇ ਵਾਲੀ ਗੱਲ ਕਰੀਏ, ਮਹਾਰਾਜ ਜਾਣਦਾ।
ਇਹ ਪ੍ਰੋਡਿਊਸਰ ਦੀ I think ਕਾਲ ਸੀ ਸੈਕਿੰਡ ਥਰਡ ਪਾਰਟ ਦੇ ਵਿੱਚ ਨਾ। ਐਮੀ ਦਾ ਤਾਂ ਵਿਚਾਰੇ ਦਾ ਕੋਈ ਲੈਣਾ ਦੇਣਾ ਨਹੀਂ ਸੀ ਇਹਦੇ ਵਿੱਚ।
ਵਾਹ।
Thank you.
ਇਹ ਸੋਨਮ ਮੈਮ, ਇਹ ਇਦਾਂ ਨਹੀਂ ਲੱਗਦਾ।
ਐਮੀ ਪੂਰੇ ਪਿੰਡ ਲਈ ਪੀਜ਼ਾ ਸੱਦੇ ਆ ਕਿ ਇਕੱਲੇ ਆਪਦੇ ਲਈ ਸੱਦੇ ਆ? ਹੈ?
ਨਹੀਂ, 8 ਮੰਗਾਏ ਸੀ।
ਓਏ ਵੇ ਰੱਬਾ, 8 ਪੀਜ਼ਾਸ!
ਬੰਦੇ ਵਾਹਵਾ ਨੇ ਸਾਡੇ, ਖਾ ਜਾਣਗੇ ਥੈਲੇ ਤੇ ਇੱਕ। ਤੁਸੀਂ
ਇਹ 8 ਤੇ ਲੱਭਣੇ ਨਹੀਂ।
ਉਹ 8 ਦੇ 8 ਡੱਬੇ ਨਾ ਉੱਧਰ ਲੈ ਗਏ ਆ, ਆਪਣਾ ਆਪਣਾ ਵਾਲਾ ਡੱਬਾ ਇੱਧਰ ਮੰਗਾ ਲਓ।
ਨਾ ਨਾ।
ਸੱਚੀ ਹੈਗੇ 8 ਦੇ ਉਹ ਮਹਿਕ ਨੂੰ ਕੋਈ ਲੈਣਾ ਦੇਣਾ, ਮਹਿਕ ਆਪ ਦਾ ਉਹਨੇ ਵਰਤ ਰੱਖਿਆ ਵਾ।
ਹਾਂ, ਮੈਂ ਕਿਹਾ ਇੱਥੇ ਚਾਹੀਦੇ ਪੀਜ਼ੇ। ਪੀਜ਼ੇ ਇੱਥੇ ਚਾਹੀਦੇ ਆ।
ਮਹਿਕ, ਉਹ ਸਾਰੇ ਪੀਜ਼ਾ ਉੱਧਰ ਲੈ ਗਏ ਆ।
ਮੈਂ ਕਿਹਾ ਭੈਣ ਮੇਰੀ ਪੀਜ਼ੇ ਇੱਥੇ ਮੰਗਾ, ਸਾਡੇ ਆ ਉਹ। ਆਹੋ, ਹੋਰ ਹੀ ਟਪਾ ਦੇ ਕਿਤੇ ਕਿਤੇ ਟੀਮ ਟੂਮ ਨੂੰ।
ਐਮੀ ਦੇ ਦੋ ਡੱਬੇ ਚ they've taken, they'll eat it.
ਆਹੋ, ਉਹ ਨਾ ਛਕ ਜਾਣੇ ਉਹ ਮਿੰਟ ਤੋਂ ਮਾਰਨੇ, ਉਹਨਾਂ ਨੂੰ ਮੰਗਾ ਲਾ।
ਆਹੋ,
ਇਹ ਦੇਖੋ ਕਿੰਨੀ ਵਧੀਆ ਚੀਜ਼ ਹੈ ਨਾ, ਇੰਟਰਵਿਊ ਚੱਲਦੇ ਚੱਲਦੇ ਇਹਨਾਂ ਦੀ ਨਜ਼ਰ ਪੀਜ਼ਾ ਵੱਲ ਗਈ, ਹੱਕ
ਵੇਖੋ ਨਜ਼ਰ ਸਿੱਧੀ ਪੀਜੇ ਤੇ ਹਨਾ, ਪੰਜਾਬੀਆਂ ਨੂੰ
ਆਹੋ, ਉਹ ਨਹੀਂ
ਆਪਣਾ ਜਾਣ ਨਹੀਂ ਦੇਣਾ,
ਫੂਡ ਤਾਂ ਵੈਸੇ ਹੀ।
ਮੇਰੀ ਨੱਕ, ਕੰਨ ਔਰ ਅੱਖਾਂ ਬਹੁਤ ਤੇਜ਼ ਆ।
ਨਹੀਂ ਐਕਚੁਅਲੀ ਹਾਂ
ਆਪਣਾ ਹੱਕ ਲੈ ਕੇ ਰਹਿਣਾ।
ਐ ਸੋਨਮ ਜੀ, ਇਦਾਂ ਹੁੰਦਾ ਮੋਸਟਲੀ ਕਿ ਜਦੋਂ ਖੁਦ ਨੂੰ ਗੱਡੀ ਆਉਂਦੀ ਹੋਵੇ ਨਾ, ਤੇ ਜੇ ਆਪਣੇ ਨਾਲ ਬੈਠਾ ਕੋਈ ਚਲਾਵੇ ਤੇ ਥੋੜਾ ਜਿਹਾ ਹੁੰਦਾ ਵੀ ਮੈਂ ਹੀ ਬ੍ਰੇਕ ਲਾ ਲਾਂ ਜਾਂ ਮੈਂ ਹੀ ਸਟੀਅਰਿੰਗ ਫੜ ਲਾਂ, ਤੇ
ਜੀ ਭਾਜੀ, ਕੰਟੀਨਿਊ।
ਸਹੀ ਗੱਲ ਆ।
ਇਦਾਂ ਨਿੱਕਾ 3 ਦੇ ਕੇ ਤੁਹਾਨੂੰ ਨਹੀਂ ਵੀ ਇੱਥੇ ਮੈਂ ਹੋਣੀ ਚਾਹੀਦੀ ਸੀ?
ਮੈਂ ਨਾ ਸੱਚੀ ਗੱਲ, ਮਜ਼ਾਕ ਦੀ ਗੱਲ ਨਹੀਂ, ਮੈਂ ਨਿੱਕਾ 3 ਵੇਖੀ ਨਹੀਂ। ਨਹੀਂ, ਮੈਂ ਨਹੀਂ ਵੇਖੀ ਫਿਲਮ, ਨਹੀਂ ਵੇਖੀ।
ਚੰਗਾ ਕੀਤਾ।
ਔਰ ਕਾਰਨ ਇਹ ਨਹੀਂ, I think I was busy in, ਮੈਂ ਐਕਚੁਅਲੀ ਬੜਾ ਰੇਅਰ ਹੁੰਦਾ ਵਾ ਕਿ ਜਿਹੜੀ ਫਿਲਮ ਦਾ ਪਾਰਟ ਤੁਸੀਂ ਨਹੀਂ ਹੋ ਤੁਸੀਂ ਵੇਖੋ। ਕੁਛ ਕੁ ਫਿਲਮਾਂ ਡੈਫੀਨਿਟਲੀ ਦੇਖੀਆਂ, ਬਟ ਹਰ ਫਿਲਮ ਨਹੀਂ ਤੁਸੀਂ ਦੇਖ ਪਾਉਂਦੇ। ਫਿਰ ਉਸ ਫਿਲਮ 'ਚ ਮੈਂ ਹੈ ਵੀ ਨਹੀਂ ਸੀ, ਫਿਰ ਮੈਂ ਦੇਖੀ ਨਹੀਂ।
ਚੰਗਾ ਹੋਇਆ ਨਹੀਂ ਦੇਖੀ।
ਕਿਉਂ? Wasn't worth watching?
ਨਹੀਂ ਐ ਨਹੀਂ ਸੀ, ਠੀਕ ਸੀ, ਮਤਲਬ ਉਹ ਤਾਂ ਚਲੋ ਮਾਹੌਲ ਕਈ ਵਾਰੀ ਸਰਕਮਸਟੈਂਸਸ ਉਦਾਂ ਦੇ ਬਣ
ਨਹੀਂ ਨਹੀਂ, ਕੋਈ ਤੇ।
ਹਾਂ, ਨਹੀਂ, ਹਰ film up and down ਹੋ ਸਕਦਾ ਹੈ, ਬਟ ਐਕਚੁਅਲੀ ਮੈਨੂੰ ਉਹਦਾ ਵਨ ਲਾਈਨਰ ਪਤਾ ਹੈ ਐਂਡ it was ਬਹੁਤ ਹੀ ਫਨੀ ਸੀਗਾ, ਪਰ ਮੈਂ ਹਲੇ ਤੱਕ ਫਿਲਮ ਉਹ ਨਹੀਂ ਦੇਖੀ।
ਜਾਂਦੇ ਨੇ, it wasn't bad.
ਅੱਛਾ ਐਵੇਂ ਭਾਜੀ, ਜਦੋਂ ਸਕ੍ਰਿਪਟ ਆਉਂਦੀ ਆ ਤੁਹਾਡੇ ਕੋਲ, ਪਾਰਟ 1 ਤੋਂ ਲੈ ਕੇ ਪਾਰਟ 4 ਤੱਕ ਆ ਪਹੁੰਚ ਗਏ, ਮਹਾਰਾਜ ਕਰਨ ਅੱਗੇ ਵੀ ਆਪਾਂ ਜਾਈਏ।
ਤੁਸੀਂ ਨਾ ਆਹ ਇੰਟਰਵਿਊ ਕਰਦੇ, ਡੋਂਟ ਕੱਟ। ਮੈਂ ਉਹਨਾਂ ਚਿਰ ਸਾਰਿਆਂ ਦੀ ਚਾਹ ਬਣਾ ਕੇ ਇੱਧਰ ਸਰਵ ਕਰਦੀ ਹਾਂ। Okay, I'll be back.
ਹਾਂਜੀ ਜੀ, Continuously
Ammy will answer till then.
ਅੱਛਾ ਜੀ, ਐਵੇਂ ਭਾਈ, ਜਦੋਂ ਸਕ੍ਰਿਪਟ ਆਉਂਦੀ ਆ, ਜਦੋਂ ਆਪਾਂ ਸਕ੍ਰਿਪਟ ਡਿਸਕਸ ਕਰਦੇ ਹਾਂ, ਕਈ ਵਾਰੀ ਬਹੁਤ ਸਾਰੀ ਇੰਪਰੋਵਾਈਜ਼ੇਸ਼ਨ ਜਿਹੜੀਆਂ ਹੁੰਦੀਆਂ ਨੇ ਸਕ੍ਰਿਪਟ ਦੇ ਵਿੱਚ ਆਰਟਿਸਟ ਵੱਲੋਂ ਵੀ ਹੁੰਦਾ ਸਲਾਹ ਮਸ਼ਵਰੇ ਨਾਲ, ਤੇ ਲੇਕਿਨ ਜਿਹੜਾ ਤੁਹਾਡਾ ਕਰੈਕਟਰ ਆ, ਕਿਉਂਕਿ ਨਿੱਕਾ ਦੇ ਸੈੱਟ ਤੇ ਜਦੋਂ ਆਉਣਾ ਤੁਹਾਡੇ ਵਾਸਤੇ ਈਜ਼ੀ ਹੁੰਦਾ ਬਹੁਤ ਕਿ ਚਾਅ ਚੜ ਜਾਂਦਾ, ਇੱਕ ਘਰੇਲੂ ਆਪਣਾ ਕਹਿੰਦੇ ਵੀ ਆਪਣੇ ਘਰ ਦਾ ਬੇਬੀ?
ਜੀ ਵੀਰੇ। ਭਾਜੀ ਦੇਖੋ, ਜਗਦੀਪ ਵੀਰੇ ਨੇ ਲਿਖੀ ਆ ਫਿਲਮ,
ਜੀ
ਇਹ 3 ਕੱਪ में हो ਜਾਏਗੀ?
ਸਿਮਰ ਭਾਈ ਉਹ ਆ ਡਾਇਰੈਕਟਰ ਨੇ ਸਾਡੇ,
Okay, put some in that.
ਜੀ
Sonam ਹੋਣੀ, ਸੋਨੀਆ ਵੀ ਇਹ ਐਕਟਰੈਸਿਸ ਨੇ ਫਿਲਮ ਦੇ ਵਿੱਚ, ਤੇ ਕਾਕੂ ਵੀਰੇ ਨੇ ਪ੍ਰੋਡਿਊਸਰ ਨੇ।
ਜੀ
ਸੋ ਮੈਂ ਸਾਰਿਆਂ ਨੂੰ ਬੜੇ ਚਿਰ ਦਾ ਜਾਣਦਾ ਤੇ ਮੇਰਾ ਪਿਆਰ ਹੈ ਸਾਰਿਆਂ ਨਾਲ ਬਹੁਤ ਜ਼ਿਆਦਾ।
ਜੀ।
ਸੋ ਇਹ ਸਾਰੀ ਆ ਵਾਈਟ ਹਿੱਲ ਵਾਲੇ ਆ ਗਏ, ਸਣੀ ਹੋਣੀ, ਇਹਨਾਂ ਨਾਲ ਵੀ ਮੇਰਾ ਪੁਰਾਣੀ ਮਿੱਤਰਤਾ ਵਾਹਵਾ ਚਿਰ ਦੀ, ਹਨਾ।
ਸੋ ਮੈਨੂੰ ਮਤਲਬ ਇਹਦੇ 'ਚ ਕੋਈ ਬੇਗਾਨਾ ਜਿਹਾ ਲੱਗਦਾ ਹੀ ਨਹੀਂ, ਮੈਨੂੰ ਸਾਰੇ ਹੀ ਆਪਣੇ ਆਪਣੇ ਜਿਹੇ ਲੱਗਦੇ ਨੇ। ਸੋ ਤਾਂ ਕਰਕੇ ਇਹੋ ਜਿਹੀਆਂ ਫਿਲਮਾਂ ਤੇ ਜਦੋਂ ਸਾਰੇ ਹੀ ਗਰੁੱਪ ਜੀ ਆਪਣਾ ਹੋਵੇ, ਸੱਜਣ ਮਿੱਤਰ ਹੀ ਆਪਣੇ ਜਿਹੇ ਹੋਣ, ਤੇ ਉੱਥੇ ਉਂਝ ਹੀ ਬੰਦੇ ਨੂੰ ਚਾਅ ਚੜ੍ਹਦਾ ਵੀ ਚੱਲੀਏ ਯਾਰ ਸਖਤੇ ਉੱਠ ਕੇ ਅੱਜ ਵੀ ਮਿਲੀਏ ਜਾ ਕੇ ਵੀਰਾਂ ਨੂੰ ਸਾਰਿਆਂ ਨੂੰ, ਗੱਲਾਂ ਬਾਤਾਂ ਮਾਰੀਏ, ਕੰਮ ਤੇ ਚੱਲ ਚੱਲਦੀ ਨੇ, ਠੀਕ ਹੈ, it's okay.
ਜੀ ਜੀ ਜੀ।
ਤੇ ਡਾਇਲੋਗ ਬੋਲਣੇ ਆ ਜਾ ਕੇ, ਬੋਲ ਕੇ ਆ ਕੇ ਫਿਰ ਕੁਰਸੀ 'ਤੇ ਬਹਿ ਜਾਣਾ, ਗੱਲਾਂ ਬਾਤਾਂ ਕਰਨ ਲੱਗ ਪੈਣਾ ਸਾਰਿਆਂ ਨਾਲ। ਸੋ ਉਵੇਂ ਜਿਵੇਂ ਜੀ ਸਾਰਾ ਦਿਨ ਲੰਘ ਜਾਂਦਾ, ਕਿਉਂਕਿ ਜੇ ਤੁਸੀਂ 9 ਘੰਟੇ 10 ਘੰਟੇ ਸੈੱਟ 'ਤੇ ਰਹਿੰਦੇ ਹੋ ਨਾ, ਐਗਜ਼ੈਕਟ ਮੈਂ ਕਹਿੰਦਾ ਕੈਮਰਾ ਰੋਲ ਹਾਰਡਲੀ ਮੇਰੇ ਹਿਸਾਬ ਨਾਲ ਘੰਟਾ ਵੀ ਨਹੀਂ ਹੁੰਦਾ, ਬਾਕੀ 9 ਘੰਟੇ ਤੁਸੀਂ ਗੱਲਾਂ ਬਾਤਾਂ ਮਾਰਨੀਆਂ ਹੁੰਦੀਆਂ।
ਮਸਤੀ ਮਜ਼ਾਕ। ਅੱਛਾ, ਨਿੱਕਾ 4 ਦੇ ਭਾਜੀ, ਕਿਉਂਕਿ ਹਰੇਕ ਫਿਲਮ ਦੇ ਸੈੱਟ ਤੇ ਕੋਈ ਨਾ ਕੋਈ ਸਪੈਸ਼ਲ ਮੂਮੈਂਟ ਜੇ ਬਣ ਜਾਂਦੇ ਆ, ਜਿੱਦਾਂ ਕਿ ਜੇ ਆਪਾਂ ਗੱਲ ਕਰ ਲਈਏ 1 ਦੇ ਵਿੱਚ ਜਿਹੜੇ ਐਜ਼ ਦਾਦੇ ਦਾ ਕਰੈਕਟਰ ਸੀ, ਜੋ ਨਿਰਮਲ ਮੈਮ ਹੋਣਾ ਦੀ ਜਿਹੜੀ ਕੈਮਿਸਟਰੀ ਸੀਗੀ, ਉਸ ਚੀਜ਼ ਨੂੰ ਤਾਂ ਮਿਸ ਕਰਦੇ ਨੇ ਸਾਰੇ।
ਹਾਂਜੀ, ਉਹ ਤਾਂ ਚਲੋ ਅਨਫੋਰਚੂਨੇਟ ਹੋ ਗਿਆ ਜੀ, ਉਹਨਾਂ ਦੀ ਡੈਥ ਹੋ ਗਈ ਤੇ ਬਟ ਉਹ ਜਿਵੇਂ ਪਹਿਲੀ ਵਾਂਗੂ ਸੀ ਨਾ ਭਾਜੀ, ਪਹਿਲੀ ਫਿਲਮ ਦੇ ਵਿੱਚ ਜਿੱਦਾਂ ਦੀ ਕਰੈਕਟਰ ਸੀਗੇ ਤੇ ਉਹ ਬਾਪੂ ਜੀ ਉਹਨਾਂ ਨਾਲ ਉਹਨਾਂ ਦੀ ਟਸਲ ਚੱਲਦੀ ਸੀ, ਉਹ ਤੁਹਾਨੂੰ ਇਸ ਵਾਰ ਸੈਕਿੰਡ ਥਰਡ ਦੇ ਵਿੱਚ ਮਿਸ ਸੀ, ਉਹ ਇਸ ਵਾਰ ਤੁਹਾਨੂੰ ਫੋਰਥ ਦੇ ਵਿੱਚ ਦੇਖਣ ਨੂੰ ਮਿਲੂਗੀ।
ਜੀ ਜੀ ਜੀ।
ਉਹ 'ਚ ਤੁਸੀਂ ਦੇਖਿਓ ਮਾਹੌਲ ਜਿਵੇਂ ਪਹਿਲਾਂ ਵਾਲੇ ਦੇ
My
See how much milk you like.
ਵਿੱਚ ਕੁਆਇਟ ਰੱਖਿਆ ਸੀਗਾ ਬਾਪੂ ਜੀ ਨੂੰ, ਇਸ ਵਾਰ ਵੀ ਕੁਆਇਟ ਰੱਖਿਆ ਬਿਲਕੁਲ ਹੀ, ਤੇ ਉਹ ਬੇਬੇ ਉਹਨਾਂ ਦੇ ਗਲ ਪੈਂਦੀ।
ਵਾਹ ਜੀ,
Thank you so much
ਵਾਹ ਜੀ ਵਾਹ, ਕੀ ਬਾਤ
I
darling, thank
ਹੈ।
put milk, ਮੈਂ
Thank you,
you so much,
ਜ਼ਿਆਦਾ ਦੁੱਧ
Sonam.
really appreciate,
ਪਾਇਆ। My mic is on.
ਚਾਹ ਆ ਗਈ ਜੀ, ਚਾਹ।
that's fine, it's okay. ਤੇ ਉਹ ਇਸ ਵਾਰ ਤੁਹਾਨੂੰ ਫਿਲਮ ਚੌਥੀ 'ਚ ਵੇਖਣ ਨੂੰ ਮਿਲੂਗੀ। ਪਰ ਉਹ ਵੀ ਘੁੱਟ ਵੀਰੇ ਆਜੋ ਮਾੜਾ ਜਿਹਾ, ਭਰ ਲਓ ਭਰ ਲਓ, ਘੁੱਟ 'ਚ ਭਰਨੇ ਦੋ।
ਨਹੀਂ ਨਹੀਂ, ਪੀਓ ਸਰ, ਪੀਓ। ਨਹੀਂ ਨਹੀਂ, ਪੀਓ ਪੀਓ, ਕੋਈ ਨਹੀਂ ਕੋਈ ਨਹੀਂ, ਪੀਓ।
ਹਾਂ
ਪਲੀਜ਼ ਇੱਕ ਹੋਰ ਚਾਹ ਦਿਓ ਨਾ।
ਨਹੀਂ ਨਹੀਂ, ਕੋਈ ਨਹੀਂ ਜੀ, ਪੀਓ ਤੁਸੀਂ।
ਹਾਂਜੀ ਆ ਜਾਓ।
ਐਮੀ ਆ ਉਹ ਕਰ ਲਓ।
ਸੁੱਖ ਨਾਲ ਪਹਿਲਾਂ ਰੰਗ ਹੋ ਜਾਏ ਮੈਂ ਹੋਰ।
ਅੱਛਾ, ਖੰਡ ਇਹ ਰਲਾਈ ਨਹੀਂ ਗਈ?
ਮੈਂ ਰਲਾਈਆ, ਕੀ ਪਤਾ ਨਾ ਰਲੀ ਹੋਵੇ।
<laughs> Surely ਜੀ, ਤੁਹਾਡੀਆਂ ਗੱਲਾਂ ਵੀ ਨਾ।
ਨਹੀਂ, ਮੈਂ ਨਾਲ ਦਾ ਹੀ ਆ ਤੇਰੇ, ਮੈਂ ਮੇਕਅਪ ਕੀਤਾ।
ਗੁੜ ਪਾਇਆ ਹੈ, ਗੁੜ ਪਾਇਆ ਹੈ।
ਅੱਛਾ ਐਵੇਂ ਭਾਜੀ ਇੱਕ ਗੱਲ ਆ,
ਬਾਈ ਆਂਦਾ ਮੇਰਾ ਰੰਗ ਪਹਿਲਾਂ ਹੋ ਜਾ, ਮੈਂ ਵੀ ਤੇਰੇ ਨਾਲ ਦਾ ਹੀ ਆ, ਮੈਂ ਵੀ ਮੇਕਅਪ ਹੀ ਕੀਤਾ।
ਐਵੇਂ ਭਾਜੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਨਾ ਬੜਿਆਂ ਦੇ ਡੁਪਲੀਕੇਟਸ ਨੇ, ਭਾਵੇਂ ਬੱਚਨ ਸਾਹਿਬ ਹੋਣ, ਭਾਵੇਂ ਅਜੇ ਦੇਵਗਨ ਜੀ ਹੋਣ, ਭਾਵੇਂ ਸਲਮਾਨ ਖਾਨ ਸਾਹਿਬ ਹੋਣ।
ਹਾਂਜੀ, ਮੇਰੇ ਸਭ ਤੋਂ ਜ਼ਿਆਦਾ ਆ ਪੰਜਾਬ 'ਚ।
It's nice.
ਮੈਂ ਉਹੀ ਲੱਗਾ ਗੱਲ ਹੀ ਕਰ ਭਾਜੀ, ਉੱਥੇ ਹੀ ਆਇਆ ਵੀ ਪੰਜਾਬ
ਹੈਂ?
Nice.
ਦੇ ਵਿੱਚ ਸਿਰਫ ਐਵੇਂ ਭਾਈ ਤੁਹਾਡੇ ਬਹੁਤ ਡੁਪਲੀਕੇਟ ਨੇ। ਇਹ
ਹਾਂ,
No, it's good for
ਮਤਲਬ ਕਿਵੇਂ ਦਾ ਲੱਗਦਾ ਜਦੋਂ ਕੋਈ?
ਉਹ ਤਾਂ ਯਾਰ ਬਹੁਤ ਘੈਂਟ ਨੇ ਵਿਚਾਰੇ, ਇੱਕ ਤਾਂ ਮਿਹਨਤੀ ਨੇ ਦੋਵੇਂ। ਮੈਨੂੰ ਤਾਂ ਇੱਕ ਰਾਜਸਥਾਨ ਜਿਹੜਾ ਪੱਕਾ ਉਹਦਾ ਨਿਹਾਲ ਵੀਰ ਦਾ ਨਾਮ, ਉਹਦਾ ਉੱਕਾ ਮੇਰੇ ਵਰਗਾ, ਉਹ ਬੜੀ ਮਿਹਨਤੀ, ਬਹੁਤ ਜ਼ਿਆਦਾ ਮਿਹਨਤੀ ਮੁੰਡਾ, ਉਹ ਫਿਲਮ 'ਚ ਵੀ ਆਇਆ ਸੀ ਪਿੱਛੇ ਜਿਹੇ।
ਜੀ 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 ਜੀ। ਹਾਂਜੀ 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 ਭਾਈ
ਤੇ ਖੈਰ ਸਾਡਾ ਮੇਲ ਮਿਲਾਪ ਨਹੀਂ ਹੋਇਆ, ਇੱਕ ਅੱਧੀ ਵਾਰ ਸ਼ਾਇਦ ਮਿਲੇ ਹੋਈਏ ਤੇ ਮੇਲ ਮਿਲਾਪ ਨਹੀਂ ਹੋਇਆ, ਪਰ ਮੇਰੇ ਵੱਲੋਂ ਬੈਸਟ ਵਿਸ਼ੇਸ ਵੀਰੇ ਨੂੰ।
ਜੀ
ਤੇ ਉਹ ਆਲਰੇਡੀ ਬਹੁਤ ਮਿਹਨਤ ਕਰਦਾ ਤੇ ਲੋਕ ਉਹਨੂੰ ਸੱਚੀ ਬਹੁਤ ਪਿਆਰ ਕਰਦੇ ਨੇ।
ਜੀ।
ਤੇ ਹੋਰ ਵੀ ਕਿੰਨੇ ਹੀ ਨੇ ਮੇਰੇ ਵਰਗੇ, ਤੁਸੀਂ ਤੁਹਾਡਾ ਭੜਾਂਗਾ ਵੀ ਮੇਰੇ ਵਰਗੇ ਹੀ ਆ, ਹੋਰ ਵੀ ਕਿੰਨੇ ਜਣੇ ਆ
ਬਹੁਤ ਨੇ ਭਾਈ ਭਾਈ।
So cute.
ਜਿਹੜੇ ਮੇਰੇ ਵਰਗੇ ਹੀ ਲੱਗਦੇ ਆ, ਤੇ ਵਾਹਵੇ ਨੇ ਆ ਮੇਰੇ ਵਰਗੇ ਖਣੇ ਆਪਾਂ।
ਹਾਂ, ਇਹ ਭਾਈ ਜਿਹੜੀ ਗੱਲ ਤੁਸੀਂ ਮੜੰਗੇ ਵਾਲੀ ਗੱਲ ਕੀਤੀ ਹੈ, ਮੇਰੇ ਸਹੁਰਿਆਂ 'ਚ ਇੱਕ ਦੋ ਜਣਿਆਂ ਨੇ ਕਹੀ ਤੇ ਮੈਂ ਉਹ ਹੀ ਕਹਿੰਦੇ ਪ੍ਰਾਹੁਣਾ ਕਰਕੇ
ਮੜੰਗੇ, ਮੈਂ ਕਿੰਨੇ ਚਿਰ ਬਾਅਦ ਇਹ ਲਫ਼ਜ਼ ਸੁਣਿਆ, ਮੜੰਗਾ।
ਮੜੰਗਾ।
ਮੜੰਗਾ। ਹਾਂਜੀ
ਮੇਰੇ ਦਾਦੀ ਜੀ ਵੀ ਯੂਜ਼ ਕਰਦੇ ਹੁੰਦੇ ਸੀ।
ਹਾਂਜੀ। ਤੇ ਉਹ ਮੈਨੂੰ ਲੱਗਦਾ ਵੀ ਕੋਈ
ਮਾਂਦਰਾ ਤੇ ਇੱਕ ਮੜੰਦਾ।
ਹਾਂ, ਮਹਾਂਦਰਾ ਤੇ ਮੜੰਗਾ।
ਮਾਂਦਰਾ ਤੇ ਮੜੰਗਾ।
ਹਾਂ
ਹਾਂ, ਉਹ ਦੋਨੇ ਯੂਜ਼ ਕਰਦੇ।
ਸੋਨਮ ਮੈਮ, ਇੱਕ ਨਾ ਮੈਂ ਸੋਚਿਆ ਸੀ ਤੁਹਾਨੂੰ ਰੀਲ ਦਿਖਾਊਂਗਾ, ਪਰ ਮੈਂ ਸੋਚਦਾ ਮੈਂ ਇੱਦਾਂ ਹੀ ਤੁਹਾਨੂੰ ਦੱਸਦਾ। ਤੁਹਾਡੇ ਵੈਸੇ ਵੀ ਬੰਬੇ ਮੈਂ ਥੋੜ੍ਹੀ ਦੇਰ ਜਾ ਕੇ ਆਇਆ, ਬੜੇ ਚਰਚੇ ਨੇ।
ਆਹੋ।
ਮੈਂ ਸਵਾਲ ਇਹ ਤੁਹਾਨੂੰ ਬਾਅਦ 'ਚ ਪੁੱਛੂੰਗਾ, ਪਰ ਪਹਿਲਾਂ ਇੱਕ ਜਵਾਬ ਦੱਸਣਾ। ਲੌਂਗ ਡਰਾਈਵ ਦਾ ਮੈਂ ਸਵਾਲ ਪੁੱਛਿਆ ਸੀ ਵਿੰਦੂ ਦਾਰਾ ਸਿੰਘ ਹੋਣਾ ਨੂੰ। ਮੈਂ ਪੁੱਛਿਆ ਭਾਜੀ ਤੁਸੀਂ ਇੰਡਸਟਰੀ ਦੇ ਵਿੱਚ ਕਿਹਦੇ ਨਾਲ ਲੌਂਗ ਡਰਾਈਵ ਤੇ ਜਾਣਾ ਚਾਹੁੰਦੇ? ਉਹਨਾਂ ਐਂ ਹੀ ਇੰਸਟੈਂਟਲੀ ਸੋਨਮ ਬਾਜਵਾ ਨਾਲ ਚੱਲ ਜਾਂਗੇ।
<laughs>
ਤੇ ਮੈਂ ਕਿਹਾ ਭਾਈ ਜੇ ਜੀ ਖਾਨ ਭਾਈ ਨੂੰ ਪਤਾ ਲੱਗ ਗਿਆ।
Okay.
ਹਾਂ
No, G Khan is very sweet.
ਹਾਂ, ਉਹ ਜੀ ਗਾਣੇ ਵੀ ਨਾਲ ਹੀ ਹੋਣਾ ਕਿਤੇ ਡਿੱਗੀ ਡੁੱਗੀ ਚ, ਨਾਲ ਹੀ ਮਗਰੋਂ ਨੇ ਲਾਪ ਲਾ ਦੇਣਾ ਨਾਲ ਨਾਲ।
ਓਕੇ, ਤੁਹਾਡਾ ਸਵਾਲ ਕੀ ਸੀ ਬਟ?
ਮੈਂ ਤੁਹਾਨੂੰ ਪੁੱਛਣਾ ਹੈ ਵੀ ਤੁਸੀਂ ਜੇ
ਹਾਂ,
ਉਹਨਾਂ ਦਾ ਜਵਾਬ
ਲੌਂਗ
ਮੈਂ ਕਿਹਦੇ ਨਾਲ ਜਾਣਾ ਚਾਹੂੰਗੀ ਲੌਂਗ ਡਰਾਈਵ
ਦੱਸਤਾ।
ਹਾਂਜੀ ਹਾਂਜੀ ਹਾਂਜੀ
ਤੇ? ਐਕਚੁਅਲੀ ਮੈਂ ਦੋ ਤਿੰਨ ਜਣਿਆਂ ਨਾਲ ਜਾਣਾ ਚਾਹੂੰਗੀ ਗੱਡੀ 'ਚ।
ਸਪੇਸ ਹੁੰਦੀ ਹੈ।
ਮੈਂ ਨਾ, ਮੈਨੂੰ ਉਹਨਾਂ ਲੋਕਾਂ ਦੀ ਕੰਪਨੀ ਬਹੁਤ ਮੈਂ ਇੰਜੋਏ ਕਰਦੀ ਹਾਂ ਜੋ ਹਸਾਉਂਦੇ ਆ ਜਾਂ ਕੋਈ ਬਹੁਤ ਜਿਹੜੇ ਡੂੰਘੀ ਸ਼ੇਰੋ ਸ਼ਾਇਰੀ ਵਾਲੀਆਂ ਗੱਲਾਂ ਕਰਦੇ। ਮੈਨੂੰ ਇੱਦਾਂ ਦੀ ਕੰਪਨੀ ਪਸੰਦ ਆ, ਤਾਂ ਮੈਂ ਇੱਦਾਂ ਦੇ ਲੋਕ ਚੁਣੂੰਗੀ, ਇੱਕ ਜੋ ਮੈਨੂੰ ਹਸਾ ਸਕਣ, ਥੋੜ੍ਹੀ ਸ਼ੇਰੋ ਸ਼ਾਇਰੀ ਕਰ ਸਕਣ, ਔਰ ਇੱਕ ਜੇ ਕੋਈ ਗਾ ਵੀ ਲੈਣ ਤਾਂ ਹੀ ਵਧੀਆ ਗੱਲ ਆ। ਔਰ ਜੇ ਇੱਕੋ ਇਨਸਾਨ 'ਚ ਤਿੰਨੇ ਗੁਣ ਹੋਣ, then yeah, then I don't, ਫਿਰ ਇੱਕੋ ਦੇ ਨਾਲ ਚੱਲ ਜਾਊ।
ਬਹੁਤ ਤੁਹਾਨੂੰ ਟੈਗ ਆਉਣੇ ਸ਼ੁਰੂ ਹੋ ਜਾਣੇ ਰੀਲ ਤੋਂ ਬਾਅਦ,
ਹਾਂ, ਅੱਛਾ,
ਇੱਕ ਵੀਰੇ ਸਰਤਾਜ ਭਾਜੀ ਲੈ ਜੀ ਨਾਲ,
ਲੋਕਾਂ ਨੂੰ ਪਤਾ ਲੱਗ ਗਿਆ।
ਹਾਂ, ਸ਼ੋਰ,
ਸ਼ਾਇਰੀ,
ਸਿੰਗਰ ਸਰਤਾਜ
he is so good.
singing.
100%।
ਹਾਂ
ਹਾਂ, ਸਰਤਾਜ ਜੀ।
ਤੇ ਇੱਕ ਮਤਲਬ ਜੀ ਖਾਨ ਵੀ ਮਲਟੀ ਹੈ, ਉਹ ਵੀ ਗਾ ਵੀ ਲੈਂਦਾ, ਹਸਾ ਵੀ ਵਾਹਵਾ ਲੈਂਦਾ।
ਓਕੇ, ਜੀ ਖਾਨ ਜੀ ਨੂੰ ਵੀ ਅਸੀਂ ਡਰਾਈਵ ਤੇ ਲੈ ਜਾਵਾਂਗੇ, he will be very entertaining.
ਹਾਂ, ਤੇ ਜਾਂ ਫਿਰ ਇੱਕ ਆਪਣਾ ਬਿੰਨੂ, ਹਾਂ ਹਸਾ ਪੂਰਾ ਵਧੀਆ, ਹਿਲੇਰੀਅਸ ਆ ਉਹ।
ਠੀਕ ਹੈ, ਉਹ ਹਸਾਉਂਦੇ ਵੀ ਆ, ਹੈ ਨਾ? He is very funny, he can sing. Okay, what else?
ਜੀ
ਤੇ ਸੰਘਾ ਭਾਜੀ ਹਸਾਉਂਦਾ ਵੀ ਆ ਤੇ ਉਹ ਵੀ ਆ, ਉਹਨੂੰ ਵੀ ਨਾਲ ਲੈ ਜਾ ਜੇ ਕਿਤੇ।
ਐਕਚੁਅਲੀ ਕਰਮਜੀਤ ਜੀ ਨਾ ਮੇਰੇ ਬੜੇ ਫੇਵਰੇਟ ਇਨਸਾਨ ਆ।
ਹਾਂ, ਕਰਮਜੀਤ ਭਾਜੀ ਵੀ ਗਾਉਂਦੇ ਆ।
ਜੀ।
ਮੈਂ ਕਰਮਜੀਤ ਜੀ ਨਾ, ਮੈਨੂੰ ਗੱਲਾਂ ਕਰਕੇ ਵੀ ਬਹੁਤ ਮਜ਼ਾ ਆਉਂਦਾ ਆ।
ਹੋਰ ਦੱਸੋ?
ਸੋ ਇਹਨਾਂ ਤਿੰਨਾਂ ਦੇ ਨਾਲ ਮੈਂ ਡਰਾਈਵ ਤੇ ਜਾਣਾ ਚਾਹੂੰਗੀ।
ਭਾਜੀ, ਜਿੱਦਾਂ ਪਹਿਲੇ ਪਾਰਟ ਤੁਸੀਂ ਕੰਪੈਨ ਲੈ ਕੇ ਪ੍ਰਪੋਜ਼ ਕਰਨ ਆਉਂਦੇ ਹੋ, ਰੀਅਲ ਲਾਈਫ 'ਚ ਇਦਾਂ ਦੇ ਇਨਸੀਡੈਂਟ ਤੁਸੀਂ ਕੋਈ ਦੇਖੇ ਕੋਈ?
ਵੈਰੀ ਗੁੱਡ। ਹਾਂਜੀ ਬਾਈ। ਉਹ ਨਹੀਂ, ਛਿੱਤਰ ਖਾਣੇ ਕਮਾਂ ਕੰਮਾਂ 'ਚ ਕੰਮ ਕੰਪੈਨ ਲੈ ਕੇ ਜਾਓ ਪ੍ਰਪੋਜ਼ ਕਰਨ।
It's disturbing.
ਨਾ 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 ਨਾ, it's okay.
Okay.
ਹਾਂ, that's fine, thank you. ਤੇ ਨਹੀਂ ਵੀਰੇ, ਇਹ ਤਾਂ ਕੰਮ ਹੀ ਹੈ ਨਹੀਂ ਕੋਈ, ਇਹ ਤਾਂ ਕੰਪੈਨ ਕਿਹੜਾ ਭੱਜਣੀ ਆ ਉੱਥੇ ਕੁੱਟ ਪੈ ਗਈ, ਉਹ ਕਿਹੜਾ ਉੱਥੋਂ ਭਜਾਈ ਜਾਣੀ ਆ, ਐਡਾ ਵੱਡਾ ਕੰਮ। ਤੇ ਉਹ ਤਾਂ ਇਹ ਵਾਲਾ ਵੀ ਇੱਕ ਵਾਰ ਇਹ ਸੀ ਵੀ ਚਲੋ ਮੈਂ ਆਪਦੀ ਗੱਲ ਨਹੀਂ ਸੁਣਾਉਂਦਾ, ਮੇਰੇ ਦੋਸਤ ਦੀ ਆ ਤੇ ਉਹ ਹੈ ਵੀ ਨਹੀਂ ਹੁਣ ਦੁਨੀਆ ਦੇ, ਵਿਚਾਰਾ ਚਲੇ ਗਿਆ। ਤੇ ਹੁਣ ਇੱਕ ਵਾਰ ਉਹਦੇ ਪ੍ਰਪੋਜ਼ ਦੀ ਗੱਲ ਦੱਸਦੇ ਆ। ਤੇ ਉਹਨੇ ਨਾ ਸ਼ਾਮ ਨੂੰ ਕਿਸੇ ਕੁੜੀ ਨੂੰ ਪ੍ਰਪੋਜ਼ ਕਰਨਾ ਸੀਗਾ, ਸਾਡਾ ਦੋਸਤ ਸੀਗਾ, ਸਾਨੂੰ ਪਤਾ ਸੀ, ਤੇ ਉਹਨੇ ਅੱਜ ਸ਼ਾਮ ਨੂੰ 4 ਵਜੇ ਪ੍ਰਪੋਜ਼ ਕਰਨਾ। ਤੇ ਉਹ ਕੁੜੀ ਸਾਨੂੰ ਸਕੂਲੇ ਮਿਲ ਪਈ, 12th class ਦੀ ਗੱਲ ਆ।
ਅੱਛਾ ਜੀ,
ਤੇ ਉਹਨੇ ਸਾਨੂੰ ਉੱਥੇ ਕਿਹਾ ਵੀ ਯਾਰ ਵੀ ਆ ਹਰਦੀਪ ਕਿੰਨਾ ਵਧੀਆ ਵੀਰ ਆ ਨਾ, ਵੀ ਮੈਨੂੰ ਬਹੁਤ ਵਧੀਆ ਲੱਗਦਾ, he is a very nice. ਉਹਨੇ ਵੀਰ ਕਹਿ ਦਿੱਤਾ।
ਅੱਛਾ ਜੀ,
Oh.
ਹਾਂ, ਤੇ ਸਾਨੂੰ ਪਤਾ ਲੱਗ ਗਿਆ ਪਹਿਲਾਂ, ਅਸੀਂ ਪਹਿਲਾਂ ਦੱਸਿਆ ਨਹੀਂ ਉਹਨੂੰ, ਮੈਂ ਕਿਹਾ ਤੂੰ ਸ਼ਾਮੀ ਪ੍ਰਪੋਜ਼ ਕਰ ਹੀ ਲੈ ਕਰ, ਕੋਈ ਨਹੀਂ ਤੈਨੂੰ ਬਾਅਦ ਚ ਦੱਸਾਂਗੇ ਵੀ ਤੈਨੂੰ ਤਾਂ ਵੀਰ ਕਹਿੰਦੀ ਆ।
<laughs>
ਉਹਨੇ ਕੀਤਾ ਪ੍ਰਪੋਜ਼, ਉਹ ਕਹਿੰਦੀ ਵੀ ਮੈਂ ਤਾਂ ਤੈਨੂੰ ਵੀਰਾ ਸਮਝਦੀ ਸੀ, ਤੂੰ ਐ ਜੇ ਆ ਬਾਹ ਆ।
ਓਏ।
ਉਹਨੇ ਉਹ ਦਵੱਲਿਆ ਉੱਤੋਂ। ਮੈਂ ਕਿਹਾ ਹਾਂਜੀ ਦੱਸੋ।
ਹਾਂਜੀ,
ਹਾਂ ਚੱਲ ਚੱਲ ਭਜਾ ਲਾ ਭਜਾ ਲਾ ਮੋਟਰਸਾਈਕਲ ਕਹਿੰਦਾ। ਉਹਨੇ ਡੈਡੀ, ਉਹਦਾ ਡੈਡੀ ਲੈਣ ਆਉਂਦਾ ਹੁੰਦਾ ਸੀ ਟਿਊਸ਼ਨ ਤੋਂ ਸ਼ਾਮੀ ਉਹਨੂੰ 4 ਵਜੇ ਕੁੜੀ ਨੂੰ।
ਅੱਛਾ ਜੀ।
ਮੈਂ ਕਿਹਾ ਭਜਾ ਲਾ ਭਜਾ ਲਾ ਬਹਿ ਜਾ। ਮੈਂ ਕਿਹਾ ਸਾਨੂੰ ਤਾਂ ਦੁਪਹਿਰੇ ਦੱਸਦਾ, ਫਿਰ ਸਾਡੇ ਗਲ ਪਿਆ, ਕਹਿੰਦਾ ਸਾਲੇ ਦੱਸਿਆ ਕਿਉਂ ਨਹੀਂ ਤੁਸੀਂ? ਉਹ ਕੁੜੀ ਦਾ ਬੜਾ ਲਵੀ ਔਕਾ ਨਿਬੜਿਆ ਕੰਮ ਉਹ।
ਸੋਨਮ ਜੀ, ਜਦੋਂ ਤੁਸੀਂ ਮੈਂ ਇੱਥੇ ਪੰਜਾਬ ਦੇ ਵਿੱਚ ਫਿਲਮਾਂ ਆਪਾਂ ਕਰਦੇ ਹਾਂ ਆਪਣੀ ਇੰਡਸਟਰੀ ਦੇ ਨਾਲ, ਉਦੋਂ ਇੱਕ ਅੱਡ ਮਾਹੌਲ ਹੁੰਦਾ। ਜਦੋਂ ਬੰਬੇ ਕਰਦੇ ਹੋ, ਉੱਥੇ ਫਿਰ ਵਧੋ ਵਧੀ ਇੰਗਲਿਸ਼ ਨਿਕਲਦੀ, ਕਿਉਂਕਿ ਹੁਣ ਤੁਹਾਡੀ ਤਾਂ ਚਲੋ ਅੰਗਰੇਜ਼ੀ ਵਧੀਆ,
ਨਹੀਂ, ਮੇਰੀ ਕੋਈ ਬਹੁਤ ਵੀ ਵਧੀਆ ਨਹੀਂ, ਮੇਰਾ ਤਾਂ ਕੰਮ ਸਰ ਜਾਂਦਾ ਵਾ, ਉਨੀ ਕੁ ਮੈਨੂੰ ਆਉਂਦੀ ਆ, ਬਹੁਤ ਜ਼ਿਆਦਾ ਵੀ ਵਧੀਆ ਇੰਗਲਿਸ਼ ਚ ਨਹੀਂ ਮੇਰੀ ਆਉਂਦੀ।
ਜੀ।
ਤੇ ਉੱਥੇ ਮਤਲਬ ਹਿੰਦੀ ਚ ਬਹੁਤ ਲੋਕ ਗੱਲ ਕਰਦੇ ਆ, ਇੰਗਲਿਸ਼, ਬਟ ਮੈਂ ਬੰਬੇ ਇਹ ਕਲਚਰ ਜ਼ਿਆਦਾ ਵੇਖਿਆ ਵਾ ਵੀ ਲੋਕੀ ਨਾ ਇੰਗਲਿਸ਼ ਬੜੀ ਬੋਲਦੇ ਆ,
ਹਾਂ, ਅੰਗਰੇਜ਼ੀ ਬਹੁਤ ਬੋਲ ਬਈ।
ਬਹੁਤ ਅੰਗਰੇਜ਼ੀ
ਆਮ ਗੱਲ ਵੀ ਉਹਨਾਂ ਨੇ ਇੰਗਲਿਸ਼ 'ਚ ਹੀ ਕਰਨੀ ਆ।
ਜੀ।
ਤਾਂ ਮੈਨੂੰ ਇੰਗਲਿਸ਼ ਠੀਕ ਆ, ਲੇਕਿਨ ਮੈਂ ਜ਼ਿਆਦਾਤਰ ਪੰਜਾਬੀ ਜਾਂ ਹਿੰਦੀ 'ਚ ਸੋਚਦੀ ਆ, ਮੈਨੂੰ ਐ ਲੱਗਦਾ ਹੈ। ਮੈਂ ਵੀ ਕਰਦੀ ਆ ਯੂਜ਼ ਇੰਗਲਿਸ਼, ਲੇਕਿਨ ਬਹੁਤ ਜ਼ਿਆਦਾ ਨਹੀਂ।
ਜੀ, ਬਹੁਤ ਰੇਅਰ ਚਾਂਸ ਹੁੰਦੇ।
ਇਹ ਰੇਅਰ ਚਾਂਸ ਨਹੀਂ ਕਹਿ ਸਕਦੇ, ਪਰ ਟੂ ਮਤਲਬ ਇਹ ਨਹੀਂ ਕਿ ਮੈਂ ਇੰਗਲਿਸ਼ 'ਚ ਹੀ ਗੱਲ ਕਰਦੀ ਨਾ।
ਮਤਲਬ ਹਿੰਦੀ ਪੰਜਾਬੀ ਵਰਤ ਰਹੇ ਹੋ।
ਹਾਂ, ਹਿੰਦੀ ਪੰਜਾਬੀ।
ਅੱਛਾ ਐਮੀ ਭਾਜੀ, ਜਿੱਦਾਂ ਦਾ ਤੁਹਾਡਾ ਕਰੈਕਟਰ ਆ ਨਿੱਕਾ ਦੇ ਵਿੱਚ, ਤੇ ਇਹ ਮਤਲਬ ਇਹ ਕਰੈਕਟਰ ਜਿਹੜਾ ਨਿੱਕਾ ਵਾਲਾ, ਇਹ ਕਿਸੇ ਤੋਂ ਇਨਸਪਾਇਰ ਆ ਵੈਸੇ ਜਾਂ ਉਦਾਂ ਹੀ?
ਨਹੀਂ ਆ, ਬਸ ਇੰਸਪਾਇਰ ਨਹੀਂ ਹੈਗਾ ਵੀਰੇ ਇਹ ਤਾਂ। ਮਤਲਬ ਹੁਣ ਤੱਕ ਚਲੋ ਕਰਦਿਆਂ ਨੂੰ ਵੀ ਮੈਨੂੰ ਲੱਗਦਾ 10 ਸਾਲ ਹੀ ਹੋ ਗਏ ਆਲਮੋਸਟ।
ਬਿਲਕੁਲ,
2016 ਸ਼ੁਰੂ ਹੋਏ ਸੀ, 9 ਸਾਲ ਹੋ ਗਏ ਕਰਦਿਆਂ ਨੂੰ। ਇੰਸਪਾਇਰ ਕੋਈ ਨਹੀਂ। ਹਾਂ, ਜਗਦੀਪ ਨੂੰ ਪਤਾ ਜਿਹਨੇ ਲਿਖਿਆ, ਉਹਨੂੰ ਮਾਈਟ ਵੀ ਸ਼ਾਇਦ ਉਹ ਕਿਤੋਂ ਹੋਇਆ ਹੋਵੇ, ਬਟ ਦਾਦੀ ਵਾਲਾ ਜਿਹੜਾ ਕਰੈਕਟਰ ਆ ਉਹ ਜ਼ਰੂਰ
ਹਾਂ,
ਉਹ ਇਨਸਪਾਇਰ।
ਉਹਦੀ ਦਾਦੀ ਤੋਂ ਇੰਸਪਾਇਰਡ ਆ। ਮੇਰਾ ਕਰੈਕਟਰ ਨਹੀਂ।
ਉਹਨਾਂ ਦੀ ਦਾਦੀ ਦਾ ਨਾ, ਜੱਗੀ ਦੀ ਦਾਦੀ।
ਹਾਂ, ਉਹਨਾਂ ਦੀ ਦਾਦੀ ਤੇ ਰਿਸ਼ੀ ਮੈਮ ਦਾ ਜਿਹੜਾ ਉਹਨੇ ਬਣਾਇਆ ਸੀ, ਉਹ ਆਪਣੀ ਦਾਦੀ ਜੀ ਤੋਂ ਇੰਸਪਾਇਰ ਸੀਗਾ।
ਜੀ ਜੀ। ਅੱਛਾ, ਜਿਹੜਾ ਭਾਜੀ ਫਿਲਮ ਦੇ ਵਿੱਚ ਤੁਸੀਂ ਅਕਸਰ ਹੀ ਜਦੋਂ ਸਕੂਟਰ ਐ ਮੋਢੇ 'ਤੇ ਚੱਕ ਕੇ ਜਿਹੜਾ ਤੁਸੀਂ ਕਰਦੇ ਹੋ, ਬੜੇ ਲੋਕ ਤੁਹਾਡੀ ਉਸ ਚੀਜ਼ ਨੂੰ ਬੜਾ ਪਸੰਦ ਕਰਦੇ ਨੇ।
ਉਹ ਤਾਂ ਬਿੰਨੂ ਬਾਈ ਕਰਦੇ ਆ ਜਿਆਦਾ, ਮੈਂ ਤੋਂ ਤਾਂ ਨਹੀਂ ਹੁੰਦਾ।
ਨਹੀਂ ਨਹੀਂ ਭਾਜੀ, ਪਹਿਲੇ ਪਾਰਟ ਦੀ ਗੱਲ ਕਰ ਲਈਏ, ਦੂਜੇ ਦੀ ਕਰ ਲਈਏ, ਜਦੋਂ ਤੁਸੀਂ ਗੁੱਸੇ 'ਚ ਚੈੱਕ ਕਰਕੇ ਘੁੰਮ ਕੇ ਗੱਲ ਕਰਦੇ ਹੁੰਦੇ ਹੋ, ਉਹ ਵਾਲੇ
ਅੱਛਾ,
ਅੱਛਾ ਜੀ, ਤਾਂ ਭੁੱਲ ਗਿਆ ਕਿਹੜੀ ਦੀ ਗੱਲ ਕਰ ਰਹੇ ਹੋ ਤੁਸੀਂ।
ਪਾਰਟ ਦੀ ਗੱਲ ਕਰਦੇ ਹੋ। ਹੁਣ ਫਿਲਮਾਂ ਜਾ ਰਹੀਆਂ ਨੇ ਭਾਜੀ, ਕਿਹੜੇ ਨਹੀਂ ਪਤਾ ਲੱਗਦਾ ਬਾਬੇ ਦੀ
ਉਹ ਆਹ ਫਿਲਮਾਂ ਬਹੁਤ ਹੁੰਦੀਆਂ।
ਆਈ ਦੇਖੋ ਹੁੰਦਾ ਨਾ ਵਧੀਆ ਆਰਟਿਸਟ ਦੀ ਗੱਲ ਕਿ ਉਹ ਆ ਨੁਆਂਸਸ ਐਡ ਕਰਦਾ ਹੈ ਆਪਣੀ ਪਰਫਾਰਮੈਂਸ 'ਚ ਔਰ ਉਹਨੂੰ ਪਤਾ ਨਹੀਂ ਲੱਗਦਾ, ਸਾਹਮਣੇ ਵਾਲੇ ਨੂੰ ਪਤਾ ਲੱਗਦਾ।
ਗੱਲ। ਜੀ ਜੀ, ਨਹੀਂ ਪਤਾ ਲੱਗਦਾ।
ਦੇਖੋ ਯਾ।
ਜੀ ਜੀ ਜੀ।
ਹਾਂ ਵੀ ਤੁਸੀਂ ਤਾਂ ਤੁਹਾਡੀਆਂ ਅੱਖਾਂ ਜ਼ਿਆਦੀਆਂ ਖੂਬਸੂਰਤ ਆ ਜਿਹੜੇ ਤੁਸੀਂ ਵੇਖਿਆ, ਤੁਸੀਂ ਜੱਜ ਕਰਦੇ ਹੋ ਸਾਨੂੰ।
ਹਾਂ
Thank you so much ਵੀਰੇ।
ਸੋਨੀਆ ਮੈਮ, ਤੁਸੀਂ ਜਦੋਂ ਇਸ ਵਾਰ ਜਦੋਂ ਫਿਲਮ ਦਾ ਸ਼ੂਟ ਚੱਲ ਰਿਹਾ ਸੀਗਾ, ਤੇ ਜਦੋਂ ਤੁਸੀਂ ਕਈ ਵਾਰੀ ਬੰਦਾ ਫੈਮਿਲੀ 'ਚ ਵੀ ਡਿਸਕਸ ਕਰ ਲੈਂਦਾ ਕਿ ਮੇਰਾ ਇਦਾਂ ਦਾ ਕਰੈਕਟਰ ਆ, ਤੇ ਕਿਸੇ ਨਾਲ ਪ੍ਰੈਂਕ ਕੀਤਾ ਆਪਣੇ ਇਸੇ ਕਰੈਕਟਰ ਨਾਲ ਲੈ ਕੇ ਫੋਨ ਤੇ ਜਾਂ ਉੱਦਾਂ ਇਸੇ ਭਾਸ਼ਾ 'ਚ?
ਨਹੀਂ, ਕਿਸੇ ਨਾਲ ਵੀ ਨਹੀਂ। ਫੈਮਿਲੀ ਨੂੰ ਤਾਂ ਮੈਂ ਦੱਸਦੀ ਵੀ ਨਹੀਂ ਮੈਂ ਕਰ ਕੀ ਰਹੀ ਹਾਂ। I don't tell them.
ਅੱਛਾ ਜੀ,
ਬਸ ਮੈਂ ਉਹਨਾਂ ਨੂੰ ਦਿਖਾ ਦਿੰਦੀ ਕਿ ਆਹ ਕੀਤਾ ਸੀਗਾ। So I don't discuss my work with them at all, but ਹਾਂ, ਇਸ ਤਰੀਕੇ ਨਾਲ ਮੈਂ ਆਪਦੇ ਨੈਫਿਊ ਨਾਲ ਬਹੁਤ ਜ਼ਿਆਦਾ ਗੱਲਾਂ ਕਰਦੀ ਹਾਂ, ਕਿਉਂਕਿ ਮੇਰੀ ਇਨਸਪੀਰੇਸ਼ਨ ਇਦਾਂ ਦੇ ਬੋਲਣ ਦੀ ਮੇਰਾ ਨੈਫਿਊ ਸੀ। ਉਹਨੇ ਨਾ ਆਪਣਾ ਇੰਟਰਵਿਊ ਚੱਲਦੇ ਚਾਰ ਵਾਰ ਮੈਨੂੰ ਵੀਡੀਓ ਕਾਲ ਕਰਤੀ ਹੈ। ਉਹਨੂੰ ਮੈਂ ਇੱਕ ਵਾਰ, ਹਾਂ, ਮੈਂ ਦਿਖਾਤਾ, ਠੀਕ ਹੈ, ਕਿ ਬਾਈ ਇੱਥੇ ਬਿਜ਼ੀ ਆ, now he is not calling me.
ਅੱਜ ਤੁਸੀਂ ਇੱਕ ਵਾਰੀ ਦਿਖਾਇਆ ਵੀ ਆ ਵੀ।
So yes, ਉਹਦੇ ਨਾਲ ਮੈਂ ਥੋੜੀ ਬਹੁਤ ਗੱਲਬਾਤ ਕਰ ਲੈਂਦੀ ਹਾਂ ਉੱਦਾਂ ਦੀ, otherwise I don't discuss my work with my family.
Okay, Ammy ਭਾਜੀ, ਫਿਲਮ ਦੇ ਰਿਗਾਰਡਿੰਗ ਇੱਕ ਸਵਾਲ ਆ ਕਿ ਨਿੱਕਾ 4 ਦੇ ਵਿੱਚ ਵੱਖਰਾ ਸਪੈਸ਼ਲ ਤੜਕਾ ਕੀ ਹੋਏਗਾ ਜੋ ਆਡੀਅੰਸ ਲਈ ਤੁਹਾਡੇ ਹਿਸਾਬ ਨਾਲ ਬਹੁਤ ਵਧੀਆ ਚੀਜ਼ ਹੋਊਗੀ, ਕੋਈ ਸਰਪ੍ਰਾਈਜ਼?
ਜੀ। ਮੇਰੇ ਇੱਕ ਪਹਿਲੀ ਵਰਗੀ ਸਰਪ੍ਰਾਈਜ਼ ਵੀ ਹੈਗੇ ਆ, ਇੱਕ ਦੋ ਸਰਪ੍ਰਾਈਜ਼ ਵੀ ਹੈਗੇ ਆ ਫਿਲਮ ਦੇ ਵਿੱਚ, ਉਹ ਜਦੋਂ ਤੁਸੀਂ ਵੇਖੋਗੇ ਜਾ ਕੇ।
ਜੀ
ਤੇ ਇੱਕ ਇਹਦੇ 'ਚ ਇੱਕ ਮਤਲਬ ਸੋਨਮ ਦਾ ਕਰੈਕਟਰ ਬਹੁਤ ਨਵਾਂ ਜਿਹਾ, ਜਦੋਂ ਤੁਸੀਂ ਫਿਲਮ ਦੇ ਵਿੱਚ ਦੇਖੋਗੇ ਤੇ ਉਹ ਤੁਹਾਨੂੰ ਵੇਖਣ ਨੂੰ ਮਿਲੂਗਾ ਤੇ ਇੱਕ ਬਹੁਤ ਹੀ ਵਧੀਆ ਮੀਨਿੰਗਫੁਲ ਜਿਹਾ ਮੈਸੇਜ ਵੀ ਹੈ।
ਜੀ।
ਜਦੋਂ ਥਰੂ ਆਊਟ ਤੁਸੀਂ ਫਿਲਮ ਵੇਖੋਗੇ, ਤੁਹਾਨੂੰ ਸਮਝ ਲੱਗੂਗਾ।
ਠੀਕ ਹੈ।
ਆਪਾਂ ਇਕੱਲਾ ਟ੍ਰੇਲਰ ਤੋਂ ਜੱਜ ਨਹੀਂ ਕਰ ਸਕਦੇ ਹੁੰਦੇ ਬਹੁਤ ਚੀਜ਼ਾਂ।
ਬਿਲਕੁਲ ਬਿਲਕੁਲ।
ਤੇ ਬਹੁਤ ਹੀ ਐਨਰਜੈਟਿਕ ਜਿਹੀ ਫਿਲਮ ਆ, ਬਹੁਤ ਚੀਜ਼ਾਂ ਨੇ ਫਿਲਮ ਦੇ ਵਿੱਚ ਕਰਨ ਨੂੰ ਤੇ ਦੇਖਣ ਨੂੰ ਵੀ ਬਹੁਤ ਕੁਛ ਹੈ। ਪਰਫਾਰਮੈਂਸਿਸ ਵੀ ਸਾਰਿਆਂ ਦੀਆਂ ਬਹੁਤ ਵਧੀਆ ਨੇ ਤੇ ਬੇਬੇ ਜੀ ਦਾ ਕਰੈਕਟਰ ਵੀ ਬਹੁਤ ਪਾਵਰਫੁਲ ਹੈ।
ਜੀ।
ਜਿਵੇਂ ਪਹਿਲੀ ਫਿਲਮ ਸੀ, ਪਿਛਲੀਆਂ ਦੋ ਦੇ ਵਿੱਚ ਓਨਾ ਜ਼ਿਆਦਾ ਨਹੀਂ ਸੀ ਅਜੇ, ਤੇ ਚੌਥੀ ਦੇ ਵਿੱਚ ਤੁਸੀਂ ਦੇਖੋਗੇ ਤੁਹਾਨੂੰ ਵਧੀਆ ਗੁੱਡ ਫੀਲ ਹੋਊਗਾ, ਸਾਰੀਆਂ ਫੈਮਿਲੀਜ਼ ਪਸੰਦ ਕਰਨਗੀਆਂ ਫਿਲਮ।
ਜੀ। ਠੀਕ ਹੈ ਜੀ, ਓਕੇ। ਇੱਕ ਛੋਟੀ ਜਿਹੀ ਗੇਮ ਹੈ ਜੀ, ਤੁਹਾਡੇ ਸਾਰਿਆਂ ਨਾਲ ਦੋ ਦੋ ਸਵਾਲ ਆਪਾਂ ਕਰਨਾ ਚਾਹੁੰਦੇ।
ਜੀ ਜੀ ਵੀਰੇ।
ਐਮੀ, ਜੇ ਚਾਹ ਨਹੀਂ ਪਸੰਦ ਆਈ ਤੇ ਤੁਸੀਂ ਛੱਡ ਵੀ ਸਕਦੇ ਹੋ।
ਨਾ ਨਾ, it's okay, ਮੈਂ ਹੌਲੀ ਪੀਣਾ ਵੀ
ਅੱਛਾ।
ਅੱਛਾ, ਹੌਲੀ ਠੰਡੀ ਕਰਕੇ ਭਾਜੀ।
ਗਰਮ ਲੱਗਦਾ। ਆਹੋ।
ਠੀਕ ਹੈ ਜੀ, ਓਕੇ। ਇਹ ਟੰਗ ਟਵਿਸਟਰ ਹੈ ਭਾਜੀ, ਤੁਸੀਂ ਸਾਰਿਆਂ ਨੇ ਪੰਜ ਪੰਜ ਵਾਰੀ ਬੋਲਣਾ।
ਜੀ ਜੀ ਹਾਂਜੀ।
ਜੇ ਸੌਖਾ ਲੱਗਾ ਤੁਹਾਨੂੰ ਟਰਾਈ ਕਰਿਓ। ਪਾਣੀ ਵਿੱਚ ਲੀਰ ਰੁੜੇ, ਰੁੜ ਲੀਰੇ ਰੁੜ।
ਪਾਣੀ ਵਿੱਚ
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਪੰਜ।
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ। ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਵਾਹ ਜੀ ਵਾਹ, ਕੀ ਬਾਤ ਹੈ, ਵਾਹ ਕੀ ਬਾਤ ਹੈ।
ਵਾਓ, ਪਹਿਲੀ ਵਾਰ ਚ ਹੀ।
ਓ ਗੁੱਡ ਜੌਬ। ਹਾਂ, ਸਾਨੂੰ ਆਹੀ ਨਹੀਂ ਆਹੀ ਬੋਲਣਾ।
ਨਾਈਸ।
ਜੇ ਤੁਸੀਂ ਕਹੋਗੇ ਤੇ ਆਪਾਂ ਬਦਲ ਦਾਂਗੇ ਜੀ।
ਬੋਲੋ, ਬੋਲਾ ਹੀ।
ਉਹ ਨੋ, ਉਹ ਕੀ ਹੈ? ਦੁਬਾਰਾ ਦੱਸਿਓ। ਪਾਣੀ ਵਿੱਚ ਲੀਰ ਰੁੜੇ।
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਰੁੜ ਲੀਰੇ ਰੁੜ।
ਹਾਏ ਵੇ ਰੱਬਾ। ਪਾਣੀ ਵਿੱਚ ਨੋ, ਟੇਕ ਟੂ।
ਹਾਂਜੀ।
ਪਾਣੀ ਵਿੱਚ ਰੀ
ਲੀਰ।
ਲੀਰ।
ਲੀਰ, ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ।
ਰੁੜ ਲੀਰੇ ਰੁੜ।
ਕੱਚਾ ਪੀ ਪੱਕਾ ਪਪੀਤਾ ਉਹ ਵਾਲਾ ਉਹ ਮੈਂ
ਨਹੀਂ ਨਹੀਂ
नहीं नहीं,
ਕਰ ਸਕਦੀ ਹਾਂ।
ਨਹੀਂ, ਉਹ ਨਹੀਂ ਕरेंगे ਹਮ।
वो वाला नहीं हमें तो यही सुनना है आपसे।
ਪਾਣੀ ਵਿੱਚ ਲੀਰ ਰੁੜੇ, ਆਈ ਨਹੀਂ ਹੋ ਰਿਹਾ।
ਲੀਰ ਲੀਰ।
ਪਾਣੀ ਵਿੱਚ ਲੀਰ ਰੁੜੇ ਲੁੜ ਰੀਰੇ।
ਲੁੜ ਨਹੀਂ।
ਨਹੀਂ ਹੋ ਸਕਦਾ, ਇਹ ਬੜਾ ਔਖਾ ਹੈ।
ਮੈਂ ਬਦਲ ਦਿਆਂ ਜੀ?
ਤੁਸੀਂ ਔਖੀ ਵਾਰੀ ਲੈ ਕੇ ਆਏ ਹੋ।
ਨਹੀਂ, ਬਦਲ ਦਿਆਂ ਜੀ।
ਹਾਂ, ਦੂਜੀ ਕੀ ਹੈ?
ਦੂਜੀ ਹੈਗੀ ਜੀ, ਕੱਟਾ ਸੱਜੀ ਚੱਕੀ ਚੱਟੇ, ਕੱਟਾ ਖੱਬੀ ਚੱਕੀ ਚੱਟੇ, ਕੱਟਾ ਸੱਜੀ।
ਰਹਿਣ ਦੇ, ਰਹਿਣ ਦੋ, ਰਹਿਣ ਦੇ, ਰਹਿਣ ਦੇ।
ਇਹ ਇਹੋ ਜਿਹੇ ਲਿਆਂਦੇ ਆ ਜਿਹੜੇ ਕਦੇ ਸੁਣੇ ਨਹੀਂ।
ਆ ਨਾ ਜੇ ਮੈਂ ਨਾ ਇਹਨੇ ਕੁਝ ਹੋਰ ਹੀ ਚਟਾਊਗੀ, ਰਹਿਣ ਦੇ।
ਅਸੀਂ ਆਪਣੇ
ਕੋਈ
ਤੁਸੀਂ ਲੀਰ ਵਾਲਾ ਸੌਖਾ ਜੀ ਉਹ।
ਛੱਡ ਪਰੇ।
ਲੀਰ ਕੀ ਹੈ? ਦੁਬਾਰਾ ਦੱਸੋ।
ਪਾਣੀ ਵਿੱਚ ਲੀਰ ਰੁੜੇ,
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ।
ਰੁੜ ਲੀਰੇ ਰੁੜ। ਹਾਂਜੀ, ਇੱਕ ਵਾਰੀ ਹੋ ਗਿਆ, ਚਾਰ ਵਾਰੀ ਹੋਰ।
ਨਹੀਂ, ਮੇਰੇ ਤੋਂ ਨਹੀਂ ਹੋ। ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ। This is tough.
ਇਹਦਾ ਨਾਲ ਲੀਰ ਖਿਲਰ ਜਾਣੀ ਜੀ।
ਲੀਰ ਖਿੱਲਰ ਚੁੱਕੀ ਹੈ।
ਹਾਂਜੀ।
ਓਕੇ,
ਆਪ ਦਾ ਕੋਈ ਫੇਵਰਿਟ ਬੋਲਣਾ।
ਨਹੀਂ, ਇਹ ਤਾਂ ਫਿਰ ਧੱਕਾ ਹੋ ਗਿਆ ਜੀ।
ਆਹੀ ਟਰਾਈ ਕਰੋ ਨਾ।
ਆਹੀ ਟਰਾਈ ਕਰੋ।
ਇਹ ਬੋਲ ਦੇਣਾ ਸੋਨੀਆ ਨੇ।
ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ, ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ ਰੁੜ, ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ, ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ, ਪਾਣੀ ਵਿੱਚ ਲੀਰ ਰੁੜੇ ਰੁੜ ਲੀਰੇ ਰੁੜ ਰੁੜ।
ਰੁੜ ਰੁੜ ਰੁੜ। ਵਾਹ ਜੀ ਵਾਹ, ਕੀ
ਕੀ ਬਾਤ ਹੈ, ਵੈਰੀ
ਗੁੱਡ
ਬਾਤ ਹੈ।
ਗੁੱਡ।
ਜੌਬ।
ਓਕੇ ਐਵੇਂ ਭਾਜੀ, ਤੁਹਾਨੂੰ ਜੇ ਕਿਸੇ ਨਾਲ ਲੌਂਗ ਡਰਾਈਵ ਤੇ ਜਾਣਾ ਹੋਵੇ ਇੰਡਸਟਰੀ ਦੇ ਵਿੱਚੋਂ, ਕਿਹਦੇ ਨਾਲ ਪਸੰਦ ਕਰੋਗੇ?
ਮੈਂ
ਮਨਕੀਰਤ।
ਹਾਂ, ਉਹ ਤਾਂ ਚਲੋ ਹੈਗੇ ਹੀ ਨੇ ਉਹ ਤਾਂ।
ਫਰੈਂਡਸ ਨਾ ਇਹਨਾਂ ਦੇ।
ਮਣੀ ਗੱਲਾਂ ਨਹੀਂ ਨਾ ਹੋਊਗਾ, ਉਹਦੇ ਨਾਲ ਚਾਰ ਪੰਜ ਹੋਰ ਹੋਣੇ, ਦੋ ਗਨਮੈਨ ਹੋਣਗੇ, ਗੱਡੀ ਭਰ ਜਾਣੀ ਮੇਰੀ।
ਬਾਕੀ ਫਿਰ ਰੁੱਸ ਜਾਂਦੇ ਨਾ। ਗੱਡੀ
ਓ ਨਹੀਂ, ਬਟ ਜੇ ਮੌਕਾ ਮਿਲੇ।
ਹਾਂ, ਉਹ ਤਾਂ ਤੁਸੀਂ ਜਾਂਦੇ ਹੀ ਰਹਿੰਦੇ ਆ।
ਅੱਛਾ।
ਹਾਂ, ਮਨਿੰਦਰ ਹੈ, ਮਨਕਿਰਤ ਹੈ ਤੇ ਜੱਗੀ ਆ, ਦੋ ਤਿੰਨ ਜਿਹੜੇ ਮੇਰੇ ਮੁੰਡਿਆਂ 'ਚ ਜਿਹੜੇ ਮੇਰੇ ਪੱਕੇ ਵਧੀਆ ਦੋਸਤ ਨੇ।
ਠੀਕ ਹੈ ਜੀ।
ਇਹ ਦੋ ਤਿੰਨ ਇਹਨਾਂ 'ਚ ਜਿਹੜਾ ਮਰਜ਼ੀ ਬਹਿ ਜਾਏ ਨਾਲ ਸਾਡੇ। ਸਾਡਾ ਮਤਲਬ ਜੰਨਤ ਹੀ ਹੈ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਜੀ।
ਬਹੁਤ ਵਧੀਆ।
ਸੁਣਿਆ ਤੁਹਾਡੇ ਨਾਲ?
ਮੈਂ ਦੱਸਾਂ ਤੁਹਾਡੇ ਨਾਲ।
ਹਾਂਜੀ। ਅੱਛਾ ਜੀ।
ਤੁਹਾਡੀ ਗੱਲਾਂ ਬਹੁਤ ਵਧੀਆ ਨੇ, so I will take you for the long drive and I know that I will enjoy.
ਵਾਹ ਜੀ, ਧੰਨਵਾਦ ਜੀ, thank you ਜੀ, ਬਹੁਤ ਸ਼ੁਕਰੀਆ ਜੀ।
Very good, ਜਿਉਂਦੇ ਰਹੋ।
ਸੋਨਮ ਮੈਡਮ ਦੱਸ ਚੁੱਕੇ ਨੇ ਜੀ ਇਹਦਾ ਜਵਾਬ। ਓਕੇ, ਐਵੇਂ ਭਾਜੀ, ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਸਭ ਤੋਂ ਬੈਸਟ ਵਿਲਨ ਕੌਣ ਲੱਗਦਾ ਤੁਹਾਨੂੰ?
ਹਾਂਜੀ ਵੀਰੇ। ਵਿਲਨ
ਵਿਲਨ ਹੁੰਦੇ ਨਹੀਂ ਪੰਜਾਬੀ ਇੰਡਸਟਰੀ, ਸਾਰੇ ਨੇ ਪਿਆਰੇ।
ਪਤਾ ਐ ਸੱਚ ਕੋਈ ਉਵੇਂ ਦੀਆਂ ਫਿਲਮਾਂ ਨਹੀਂ ਬਣੀਆਂ ਵੀ ਜਿੱਦਾਂ ਕੋਈ ਵਿਲਨ ਖਾਸ ਤੌਰ ਤੇ ਲੱਗੇ ਵੀ ਇਦਾਂ ਉਹਨੇ ਉਹ ਕੀਤਾ।
ਨਹੀਂ, ਮੈਂ ਉਹੀ ਮੈਂ ਕਹਿ ਰਿਹਾ ਵੀ ਜਿਹੜਾ ਲੱਗਦਾ ਵੀ ਇਹ villain, this is the best.
ਮੈਨੂੰ ਲੱਗਦਾ ਬਣ ਸਕਦੇ ਨੇ, ਜਿਵੇਂ ਆ ਮੇਰਾ ਤਾਂ ਬਹੁਤ ਪਿਆਰਾ ਦੋਸਤ ਹੈ ਹਰਸਿਮਰਨ। ਹਰਸਿਮਰਨ ਹੁਣੀ ਜੇ ਇਦਾਂ ਦੀ ਫਿਲਮ ਕਰਨ ਨਾ, ਤੇ ਉਹਨੇ ਮੈਨੂੰ ਇੱਕ ਦੋ ਵਾਰੀ ਵੀ ਕਿਹਾ ਵੀ ਆ, ਕਹਿੰਦਾ ਜਦੋਂ ਮੈਂ ਵਿਲਨ ਵਾਲਾ ਰੋਲ ਕਰੂੰਗਾ ਨਾ ਤਾਂ ਬਹੁਤ ਘੈਂਟ ਲੱਗੂਗਾ।
ਵਾਸਤਾ ਵਾਲਾ ਟਿੱਕਾ ਲਾ ਕੇ।
ਉਹ ਵਧੀਆ ਐਕਟਰ ਵੀ ਬਹੁਤ ਵਧੀਆ, ਐਕਚੁਅਲੀ ਐਕਟਰ ਬਹੁਤ ਵਧੀਆ, ਤੇ ਮੇਰਾ ਭਰਾ ਆ, ਬਹੁਤ ਖਾਸ ਦੋਸਤ ਹੈ ਮੇਰਾ।
ਜੀ।
ਹਰਸਿਮਰਨ ਕਰ ਸਕਦਾ, ਮਨਕੀਰਤ ਵੀ ਵਧੀਆ ਕਰ ਸਕਦਾ, ਹੀਰੋ ਵੀ ਵਧੀਆ ਕਰ ਸਕਦਾ ਮਨਕੀਰਤ, ਵਿਲਨ ਵਾਲਾ ਵੀ ਬਹੁਤ ਵਧੀਆ ਕਰ ਸਕਦਾ।
ਠੀਕ ਹੈ।
ਬਾਕੀ ਮੈਂ ਵਧੀਆ ਕਰੂੰਗਾ ਮੈਨੂੰ ਮਿਲੇ। I can do, ਮੈਂ ਹਨੇਰੀ ਠਾ ਦੂੰਗਾ, ਮੈਨੂੰ ਮਿਲੇ ਤਾਂ ਸਹੀ ਰੋਲ ਇੱਕ ਕਰੇ।
ਆ ਕੀ ਬਾਤ ਹੈ। ਤੇ ਜੀ ਮੈਮ, ਤੁਹਾਡੇ ਹਿਸਾਬ ਨਾਲ ਸਭ ਤੋਂ ਸੌਫਟ ਤੇ ਮੈਲੋਡੀਅਸ ਤੇ ਪਿਆਰਾ ਆਰਟਿਸਟ ਇੰਡਸਟਰੀ ਦੇ ਵਿੱਚ ਕੌਣ ਲੱਗਦਾ?
ਯੈਸ।
ਓ ਮਾਈ ਗॉड, ਪੰਜਾਬੀ ਇੰਡਸਟਰੀ 'ਚ ਤਾਂ ਇੰਨੇ ਟੈਲੈਂਟਡ ਸਿੰਗਰਸ ਨੇ, ਚੂਜ਼ ਕਰਨਾ ਔਖਾ ਆ, ਬਟ ਬਹੁਤ ਸਾਰੇ ਆ, ਬਟ ਮੈਨੂੰ ਮੈਲੋਡੀ, ਬਟ ਮੈਨੂੰ ਨਾ ਗੁਰਲੇਜ਼ ਅਖਤਰ ਦੇ ਆਵਾਜ਼ ਦੇ ਵਿੱਚ ਜੋ ਨਖਰਾ ਆ ਔਰ ਜੋ ਮਤਲਬ ਬਹੁਤ ਸਾਰੇ ਵੀਡੀਓਜ਼ ਦੇ ਵਿੱਚ ਵੀ ਉਹ ਨਹੀਂ ਆਉਂਦੇ ਹੈ ਨਾ, ਲੇਕਿਨ ਜੋ ਉਹਨਾਂ ਦੀ ਆਵਾਜ਼ ਦੇ ਜਦੋਂ ਗਾਉਂਦੇ ਆ ਨਾ, ਉਹ ਜੋ ਨਖਰਾ ਔਰ ਡੀਟੇਲ ਲੈ ਕੇ ਆਉਂਦੇ ਆ, ਤਾਂ ਉਹ ਨਹੀਂ ਵੀ ਸਾਹਮਣੇ ਹੁੰਦੇ, ਬਟ ਉਹ ਕਿਵੇਂ ਉਹਨਾਂ ਨੇ ਕੀਤਾ, ਮੈਂ ਉਸ ਬਾਰੇ ਸੋਚਦੀ ਹਾਂ।
ਜੀ। ਜੀ ਜੀ,
ਮੈਨੂੰ ਉਹਨਾਂ ਦੀ ਆਵਾਜ਼ ਬਹੁਤ ਪਸੰਦ ਆ, ਮੈਨੂੰ ਉਹਨਾਂ ਦੀ ਗਾਇਕੀ ਬਹੁਤ ਪਸੰਦ ਆ, ਐਂਡ I think ਵੈਸੇ ਉਹ ਬਹੁਤ ਉਹਨਾਂ ਨੂੰ ਪੰਜਾਬ ਦੇ ਵਿੱਚ ਪਸੰਦ ਕਰਦੇ ਆ, ਬਟ I hope ਕਿ ਉਹਨਾਂ ਨੂੰ ਹੋਰ ਜ਼ਿਆਦਾ ਅਪਰੀਸੀਏਸ਼ਨ ਮਿਲੇ because she is so talented.
ਠੀਕ
ਜ਼ਿਆਦਾਤਰ ਉਹ ਬਿਹਾਈਂਡ ਦ ਪਲੇਬੈਕ ਸਿੰਗਿੰਗ ਬਹੁਤ ਜ਼ਿਆਦਾ ਕਰਦੇ ਆ, ਬਟ I really hope ਕਿ ਉਹਨਾਂ ਨੂੰ ਹੋਰ ਜ਼ਿਆਦਾ ਅਪਰੀਸੀਏਸ਼ਨ ਮਿਲੇ because I really love her.
ਜੀ, ਠੀਕ ਹੈ ਜੀ, thank you ਜੀ। ਮੈਮ, ਤੁਹਾਡੇ ਲਾਸਟ ਕੁਐਸਚਨ ਹੈ ਇਹ, ਤੁਹਾਡੇ ਹਿਸਾਬ ਨਾਲ ਜਿੰਨੇ ਵੀ ਆਪਣੀ ਪੰਜਾਬੀ ਇੰਡਸਟਰੀ ਦੇ ਹੀਰੋ ਨੇ, ਜੇ ਇਹਨਾਂ ਚੋਂ ਕਿਸੇ ਨੂੰ ਵਿਲਨ ਬਣਾਉਣਾ ਹੋਵੇ ਤੇ ਕੌਣ ਵਧੀਆ ਕਰੂਗਾ?
Villain, I really like his look, Amrit Maan.
ਅੱਛਾ ਜੀ।
ਹਾਂ, ਮੈਨੂੰ ਲੱਗਦਾ ਕਿ ਉਹਨਾਂ ਦੇ ਲੁੱਕ ਦੇ ਹਿਸਾਬ ਨਾਲ he can really play a good villain. ਵੈਸੇ ਉਹ ਬਹੁਤ ਚੰਗੇ ਐਕਟਰ ਨੇ। ਮੈਂ ਪਤਾ ਨਹੀਂ ਕਿਹੜੀ ਫਿਲਮ ਉਹਨਾਂ ਦੀ ਦੇਖੀ ਸੀ, ਲੌਂਗ ਲਾਚੀ ਦੇ ਵਿੱਚ ਸੀਗੇ ਨਾ, ਉਹਨਾਂ ਦਾ character, he was like very good in the film and I think he can do very well as a villain also.
ਠੀਕ।
ਉਹ ਕਿਸੇ ਸੀਰੀਜ਼ 'ਚ ਵੀ ਆਏ ਸੀਗੇ ਐਜ਼ ਅ ਵਿਲਨ, ਹੈ ਨਾ ਸ਼ਾਇਦ?
ਜੀ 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 ਹਾਂ,
ਹਾਂ, he will be great villain.
Thank you ਜੀ, ਬਹੁਤ ਸੋਹਣੇ ਸੋਹਣੇ ਜਵਾਬ ਦਿੱਤੇ ਤੁਸੀਂ। ਤੇ ਨਿੱਕਾ ਜ਼ੈਲਦਾਰ 4 ਲਈ ਭਾਜੀ ਤੁਹਾਨੂੰ ਸਾਰਿਆਂ ਨੂੰ, ਪੂਰੀ ਟੀਮ ਨੂੰ ਮੁਬਾਰਕਾਂ।
ਮਾਰੇ।
Thank you.
Thank you so much.
ਉੱਦਾਂ ਹੀ ਰੌਣਕਾਂ ਲੱਗਣ ਜਿੱਦਾਂ ਹਰ ਵਾਰੀ ਸਿਨੇਮੇ 'ਚ ਲੱਗਦੀਆਂ, ਇਸ ਵਾਰ ਵੀ ਸਾਰੇ ਪਹੁੰਚਣ ਔਰ ਨਿੱਕਾ ਜ਼ੈਲਦਾਰ 4 ਧਮਾਲਾਂ ਪਾਏਗੀ।
God thank you
Shirley ਦੀ ਤਰ੍ਹਾਂ,
ਸਾਡੀ ਵੀ ਗੁੱਡ ਵਿਸ਼ੇਸ ਨੇ।
thank you sir,
ਹਾਂਜੀ,
ਸ਼ੁਰਲੀ ਦੀ ਤਰ੍ਹਾਂ ਧਮਾਲਾ ਪਾਊਗੀ। I like your name.
thank you ਜੀ, thank you, ਬਹੁਤ ਸ਼ੁਕਰੀਆ।
thank you ਵੀਰੇ, ਧਿਆਨ।
ਸੋ ਇਹ ਸੀ ਜੀ ਨਿੱਕਾ ਜ਼ੈਲਦਾਰ 4 ਦੀ ਸਟਾਰ ਕਾਸਟ। ਗੱਲਾਂ ਬਾਤਾਂ ਕੀਤੀਆਂ, ਕਿਵੇਂ ਲੱਗੀਆਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਫਿਲਹਾਲ ਦੇ ਲਈ ਅੱਜ ਦੀ ਇਸ ਗੱਲਬਾਤ 'ਚ ਇੰਨਾ ਹੀ, ਮਿਲਦੇ ਹਾਂ ਅਗਲੇ। ਸਤਿ ਸ਼੍ਰੀ ਅਕਾਲ।